ਮੈਨੂੰ ਲੱਗਦਾ ਵੀ ਤੁਸੀਂ ਆਪਣੀ ਕਹਾਣੀ ਨਾਲ ਉਦੋਂ ਜਸਟਿਸ ਕਰਦੇ ਹੋ ਜਦੋਂ ਤੁਸੀਂ ਆਪਣੇ ਕਰੈਕਟਰਸ ਇਹ ਦੇਖ ਕੇ ਚੁਣਦੇ ਹੋ ਵੀ ਕਰੈਕਟਰ ਨੂੰ ਸੂਟ ਕਰ ਰਿਹਾ ਨਹੀਂ ਕਰ ਰਿਹਾ।
ਪਰਸਨਲ ਐਕਸਪੀਰੀਅੰਸ ਪੁੱਛੋ ਤਾਂ ਮੈਂ ਐਜ਼ ਐਕਟਰ ਬਹੁਤ ਜ਼ਿਆਦਾ ਗਰੋ ਕੀਤਾ।
ਤਜਰਬਾ ਵਧੀਆ ਰਿਹਾ ਕਿਉਂਕਿ ਮੇਨ ਜਿਹੜੀ ਸਾਰੀ ਕਹਾਣੀ ਲਿਖੀ ਗਈ ਹੈ ਉਹ ਇੱਕ ਹਰ ਇੱਕ ਦੇ ਬੰਦੇ ਦੀ ਆਪ ਬੀਤੀ ਹੋ ਸਕਦੀ ਹੈ, ਉਹਦੇ ਫਰੈਂਡ ਦੀ ਹੋ ਸਕਦੀ ਹੈ।
ਮੈਂ ਵੀ ਯੂਨੀਵਰਸਿਟੀ ਪੜ੍ਹਿਆ, ਉੱਥੇ ਵੀ ਬੰਦੇ ਕੁਝ ਇਹੋ ਜਿਹੇ ਹੁੰਦੇ ਸੀ, ਉਹਨਾਂ ਨੇ ਜਿਨ੍ਹਾਂ ਨਾਲ ਕਰਨਾ ਕਰਨਾ ਸੱਚਾ ਹੀ ਹੈ।
ਸਹੀ ਗੱਲ। ਤੁਸੀਂ ਰਿਲੇਟ ਕਰ ਪਾਓਗੇ, ਚਾਹੇ ਤੁਹਾਡਾ ਇੱਕ ਤਰਫਾ ਪਿਆਰ ਹੈ, ਚਾਹੇ ਤੁਹਾਡਾ ਸੱਚਾ ਪਿਆਰ ਹੈ, ਚਾਹੇ ਅਲੱਗ-ਅਲੱਗ ਦੇ ਨਾਲ ਸੱਚਾ ਪਿਆਰ ਹੈ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂ।
ਇਸ ਦੇ ਆਧਾਰ ਤੇ ਤਾਂ ਤੁਹਾਨੂੰ ਕੰਮ ਵੀ ਨਹੀਂ
ਕੰਮ
ਕੰਮ ਵੀ ਨਹੀਂ ਮਿਲੇਗਾ।
ਮਿਲਣਾ। ਇੱਥੇ ਸਾਰੇ ਆਪਾਂ ਨੇ ਤਿਆਰ ਹੋ ਕੇ ਗੇੜੀ ਮਾਰਨੀ ਹੈ ਯੂਨੀਵਰਸਿਟੀ, ਉੱਥੇ ਚਾਹ ਪੀਣੀ ਆ, ਫਿਰ ਉਸ ਤੋਂ ਬਾਅਦ ਡੀਏਵੀ ਚਲੇ ਜਾਣਾ, ਉੱਥੋਂ 8 9 36 ਤੋਂ ਹੁਣ ਬਸ ਘੁੰਮ ਕੇ ਆ ਗਏ।
ਹੂੰ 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 ਆਪਸ਼ਨਾਂ ਬਣੀਆਂ ਨੇ। ਉਹੀ ਕੰਮ ਕਰਨ ਵਾਸਤੇ ਆਉਂਦੇ ਨੇ ਯੂਨੀਵਰਸਿਟੀਆਂ 'ਚ, ਬਸ ਅਸੀਂ ਤਾਂ ਆਸ਼ਕੀ ਕਰਨ ਵਾਸਤੇ ਆਏ ਆ ਤੇ ਆਸ਼ਕੀ ਕਰਕੇ ਵਾਪਸ ਮੁੜਨਾ ਹੈ।
ਉਹ ਚਲੋ ਆਸ਼ ਉਹੀ ਗੱਲ ਹੈ ਵੀ ਜਿਹੜਾ ਬੰਦਾ ਜਿੱਥੇ ਜੋ ਕੰਮ ਕਰ ਰਿਹਾ ਉਹਦੇ 'ਚ ਪਰਫੈਕਟ ਹੋਣਾ ਚਾਹੀਦਾ।
ਹਾਂ,
ਉਹ ਟਾਈਮ ਹੀ ਨਹੀਂ ਹੁੰਦਾ ਸੀ ਤਿਆਰ ਹੋਣ ਦਾ। ਸਾਡੇ ਪਲੇ ਤਾਂ ਹੁੰਦੇ ਰਹਿੰਦੇ, ਪਜਾਮੇ ਪਾਏ, ਕਿਹਨੇ ਦੇਖਣਾ, ਟੀ-ਸ਼ਰਟ, ਜੂੜਾ ਬੱਧਿਆ ਡਿਪਾਰਟਮੈਂਟ ਦੇ ਅੰਦਰ।
ਅੱਛਾ।
ਮੈਨੂੰ ਲੱਗਦਾ ਵੀ ਕੁੜੀਆਂ ਆਪਦੇ ਲਈ ਤਿਆਰ ਹੁੰਦੀਆਂ ਨੇ, ਕੁੜੀਆਂ ਮੁੰਡਿਆਂ ਲਈ ਤਿਆਰ ਨਹੀਂ ਹੁੰਦੀਆਂ।
ਤੇ ਹਾਂ, ਆਪਦੇ ਵਾਸਤੇ ਤਿਆਰ ਹੁੰਦੀਆਂ ਨੇ।
ਹਾਂ, ਸਤਿ ਸ਼੍ਰੀ ਅਕਾਲ, ਸਵਾਗਤ। ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਫਿਲਮ ਜਗਤ ਦੀ ਇੱਕ ਹੋਰ ਜਿਹੜੀ ਫਿਲਮ BTV ਤੇ ਰਿਲੀਜ਼ ਹੋ ਰਹੀ ਹੈ, ਤਾਂ ਜਿਸ ਦੀ ਸਟਾਰ ਕਾਸਟ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨੇ ਯੰਗ ਬਲੱਡ ਹੈਗਾ, ਕਿਉਂਕਿ ਅੱਜ ਕੱਲ੍ਹ ਅਸੀਂ ਅਕਸਰ ਦੇਖਦੇ ਹਾਂ ਕਿ ਜਿੱਥੇ ਜਿੱਥੇ ਅਸੀਂ ਯੰਗ ਕਿਸੇ ਵੀ ਲਾਈਨ ਦੇ ਵਿੱਚ ਅੱਗੇ ਆ ਰਹੇ ਨੇ ਤਾਂ ਉਸ ਦੇ ਵਿੱਚ ਜ਼ਰੂਰ ਕੋਈ ਵੱਖਰਾ ਹੁੰਦਾ। ਤਾਂ ਸਾਡੇ ਨਾਲ ਮੌਜੂਦ ਨੇ ਆਪਾਂ ਫੇਰ ਮਿਲਾਂਗੇ, ਮੈਂ ਤੈਨੂੰ ਫੇਰ ਮਿਲਾਂਗੇ ਜਿਹੜੀ ਫਿਲਮ ਦਾ ਨਾਮ ਹੈ, ਤੇ 25 ਜੁਲਾਈ ਨੂੰ BTV ਤੇ ਰਿਲੀਜ਼ ਹੋ ਰਹੀ ਹੈ। ਸਭ ਤੋਂ ਪਹਿਲਾਂ ਸਵਾਗਤ ਹੈ ਸਾਰਿਆਂ ਦਾ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਅਸੀਂ ਜਾਣਨਾ ਚਾਹਾਂਗੇ, ਤੁਸੀਂ ਸਾਰੇ ਇਸ ਫਿਲਮ ਦੇ ਵਿੱਚ ਹਿੱਸਾ ਹੈਗੇ ਹੋ, ਤੁਹਾਡਾ ਨਾਮ ਜਾਣਦਾ, ਕਿਉਂਕਿ ਮੇਰੇ ਕੋਲ ਨਾਮ ਤਾਂ ਹੈਗੇ ਨੇ, ਕਿਤੇ ਮਿਸ ਨਾ ਹੋ ਜਾਏ ਕਿਸੇ ਦਾ ਨਾਮ, ਫਿਰ ਹਾਜ਼ਰੀ ਕਿਤੇ ਨਾ ਹੋਵੇ ਕਿਤੇ।
ਹਾਂਜੀ, ਮੇਰਾ ਨਾਮ ਆਕਾਸ਼ ਹੈ।
ਨਹੀਂ, ਮੇਰਾ ਪਰਮ।
ਤੁਹਾਡਾ ਨਾਮ ਜੀ?
ਮੈਂ ਜਸ।
ਸਿੰਮੀ।
ਤੁਸੀਂ ਡਾਇਰੈਕਟਰ ਹੋ ਤੇ ਰਾਈਟਰ ਵੀ ਤੁਸੀਂ ਹੈਗੇ ਹੋ।
ਹਾਂਜੀ
ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਕਿ ਜਿਹੜਾ ਡਾਇਰੈਕਟਰ ਹੁੰਦਾ ਹੈ, ਰਾਈਟਰ ਹੁੰਦਾ, ਉਸ ਨੂੰ ਹੁੰਦਾ ਕਿ ਇਸ ਫਿਲਮ ਦੇ ਵਿੱਚ ਜੋ ਕਲਮ ਵਿੱਚ ਪਰੋਈ ਹੁੰਦੀ ਤਾਂ ਉਸ ਨੂੰ ਕਿਵੇਂ ਲੋਕਾਂ ਸਾਹਮਣੇ ਪੇਸ਼ ਕਰਨਾ ਹੈ।
ਹਾਂਜੀ,
ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਮੇਰਾ ਐਕਸਪੀਰੀਅੰਸ ਬਹੁਤ ਵਧੀਆ ਸੀਗਾ। ਮੈਨੂੰ ਲੱਗਦਾ ਵੀ ਤੁਸੀਂ ਆਪਣੀ ਕਹਾਣੀ ਨਾਲ ਉਦੋਂ ਜਸਟਿਸ ਕਰਦੇ ਹੋ ਜਦੋਂ ਤੁਸੀਂ ਆਪਣੇ ਕਰੈਕਟਰਸ ਇਹ ਦੇਖ ਕੇ ਚੁਣਦੇ ਹੋ ਵੀ ਕਰੈਕਟਰ ਨੂੰ ਸੂਟ ਕਰ ਰਿਹਾ ਨਹੀਂ ਕਰ ਰਿਹਾ।
ਹੂੰ
ਤਾਂ ਮਤਲਬ ਇਸ ਕਹਾਣੀ ਦੀ ਜੋ ਕਾਸਟਿੰਗ ਹੋਈ ਆ ਉਹ ਬਿਲਕੁਲ ਇਹ ਸੋਚ ਕੇ ਹੋਈ ਹੋਈ ਆ ਵੀ ਪਰਵਾਜ਼ ਹੈ, ਅਰਮਾਨ ਹੈ, ਜੇ ਉਹ ਮਿਲਿਆ ਮੈਨੂੰ, ਸਾਡੀ ਸਾਰੀ ਟੀਮ ਨੂੰ, ਤਾਂ ਉਹ ਕਾਸਟ ਕਰੇ ਨੇ।
ਹੂੰ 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 ਹੂੰ
ਤੇ ਫਿਰ ਜਦੋਂ ਤੁਸੀਂ ਇਹੋ ਜਿਹੇ ਆਰਟਿਸਟ ਨਾਲ ਕੰਮ ਕਰਦੇ ਹੋ ਫਿਰ ਬਹੁਤ ਮਜ਼ਾ ਆਉਂਦਾ।
ਹੂੰ ਮਤਲਬ ਡਾਇਰੈਕਟਰ ਰਾਈਟਰ ਨੂੰ ਜਿਹੜਾ ਹੁੰਦਾ ਕਿ ਉਸ ਦੀ ਜਿਹੜੀ ਪੁੱਛ ਜ਼ਰੂਰੀ ਹੁੰਦੀ, ਕਿਉਂਕਿ ਉਸ ਨੂੰ ਵੀ ਪਤਾ ਹੁੰਦਾ ਕਿਹੜਾ ਕਿਰਦਾਰ ਵਿੱਚ ਕਰ ਸਕਦਾ, ਕਿਉਂਕਿ ਜਿਹੜਾ ਅਕਸਰ ਅਸੀਂ ਦੇਖਦੇ ਹਾਂ ਉਹਨਾਂ ਦੀ ਸੁਣੀ ਨਹੀਂ ਜਾਂਦੀ। ਮਤਲਬ ਤੁਹਾਡੀ ਪੂਰੀ ਟੀਮ ਤੁਹਾਡੀ ਆਪਣੀ ਹੈ।
ਹਾਂਜੀ ਹਾਂਜੀ, ਮਤਲਬ ਮੈਨੂੰ ਲੱਗਦਾ ਵੀ ਸਾਰੇ ਫੈਸਲੇ ਸਾਡੇ ਹੁੰਦੇ ਨੇ ਨਾ ਕਿ ਪੂਰੀ ਜੇ ਪੰਜ ਜਾਣੇ ਬੈਠੇ ਆ ਤਾਂ ਪੰਜ ਜਾਣਿਆਂ ਨੂੰ ਜੇ ਐਗਰੀ ਕਰਦਾ ਤਾਂ ਉਹ ਚੀਜ਼ ਹੋਊਗੀ, ਨਹੀਂ ਨਹੀਂ ਹੋਊਗੀ।
ਹੂੰ ਹੂੰ
ਤਾਂ film making is a team work job.
ਮਤਲਬ Simmi ਨੇ ਜੋ ਪੰਜਾਂ ਨੂੰ ਕਹਿ ਤਾ ਹੋ ਗਿਆ ਮਤਲਬ।
ਨਹੀਂ ਨਹੀਂ, ਐਵਰੀ ਓਪੀਨੀਅਨ ਮੈਟਰ।
ਅੱਛਾ, ਐਸਾ ਨਹੀਂ ਹੈਗਾ। ਹਾਂ।
ਦੇਖੋ, ਜਿਹੜੇ ਵੀ ਸਾਡੇ ਨਾਲ ਬੰਦੇ ਨੇ, ਸਾਰੇ ਐਕਸਪੀਰੀਅੰਸਡ ਨੇ, ਕੁਝ ਮੇਰੇ ਤੋਂ ਵੱਧ ਐਕਸਪੀਰੀਅੰਸਡ ਵੀ ਨੇ, ਤਾਂ ਆਈ ਆਲਵੇਜ਼ ਟੇਕ ਓਪੀਨੀਅਨ, ਚਾਹੇ ਕੋਈ ਵੀ ਗੱਲ ਹੈ, ਕਿਉਂਕਿ ਮੈਂ ਵੀ ਸਿੱਖ ਰਹੀ ਹਾਂ ਹਲੇ, ਮੈਨੂੰ ਵੀ ਇਦਾਂ ਹੁੰਦਾ।
ਹੂੰ ਹੂੰ ਹੂੰ। ਮਤਲਬ ਅਸੀਂ ਚਾਹੇ ਫਿਲਮ ਚਾਹੇ ਪੋਲਿਟਿਕਸ ਹੋਵੇ, ਹਰ ਇੱਕ ਨੂੰ ਜੇਕਰ ਪੁੱਛ ਕੇ ਕਰਾਂਗੇ ਤਾਂ ਉਹ ਚੀਜ਼ਾਂ ਅੱਗੇ ਜ਼ਰੂਰ ਜਾਣਗੀਆਂ, ਜੇਕਰ ਅਸੀਂ ਹਰ ਇੱਕ ਫਿਲਮ ਇੰਡਸਟਰੀ ਵੀ ਅੱਗੇ ਜਾਏਗੀ ਇਸ ਚੀਜ਼ ਨਾਲ।
ਹਾਂਜੀ ਹਾਂਜੀ
ਤੇ ਸਭ ਤੋਂ ਪਹਿਲਾਂ ਅਸੀਂ ਜਾਣਨਾ ਚਾਹਾਂਗੇ ਤੁਹਾਡੇ ਕਿਵੇਂ ਦਾ ਤਜਰਬਾ ਰਿਹਾ, ਕਿਉਂਕਿ ਇੱਕ ਕਿਸ ਤਰ੍ਹਾਂ ਦੀ ਇੱਕ ਫਿਲਮ ਹੈਗੀ, ਕਿਉਂਕਿ ਜੋ ਲਵ ਸਟੋਰੀ ਹੈ ਫਿਰ ਇੱਕ ਯੂਥ ਜਾਂ ਯੰਗ ਦਾ ਦਿਖਾਇਆ ਗਿਆ ਵਿੱਚ।
ਐਕਸਪੀਰੀਅੰਸ ਤਾਂ ਬਹੁਤ ਸੋਹਣਾ ਰਿਹਾ ਕਿ ਇੱਕ ਜਿਹਨੂੰ ਕਹਿ ਲਓ ਕਿ ਮੇਰਾ ਇਹੋ ਜਿਹਾ ਪਹਿਲਾ ਪ੍ਰੋਜੈਕਟ ਹੋਊਗਾ ਜਿਹਦੇ ਨਾਲ ਮੈਂ ਡੇ 1 ਤੋਂ ਜੁੜਿਆ ਹਾਂ। ਡੇ 1 ਤੋਂ ਹੀ ਸਿੰਮੀ ਮੈਮ ਨੂੰ ਆਡੀਸ਼ਨ ਭੇਜੇ, ਇਸ ਤੋਂ ਬਾਅਦ ਇੰਨੀ ਸਟੋਰੀ ਦੀ ਨਰੇਸ਼ਨ ਦਿੱਤੀ ਹੈ, ਸਟੋਰੀ ਬਹੁਤ ਸੋਹਣੀ ਲੱਗੀ। ਉਸ ਤੋਂ ਬਾਅਦ ਔਨ the floor ਜਾਣ ਤੋਂ ਪਹਿਲਾਂ ਅਸੀਂ ਵਰਕਸ਼ਾਪਸ ਕੀਤੀਆਂ ਕਰੈਕਟਰ ਨੂੰ ਲੈ ਕੇ। ਸਾਡੀ ਟੀਮ ਨੇ ਸਾਰਿਆਂ ਨੇ ਆਪਾਂ ਕੋਸ਼ਿਸ਼ ਕੀਤੀ ਕਿ ਆਪਾਂ ਇੱਕ ਪੇਜ ਤੇ ਆ ਜਾਈਏ ਕਿ ਜਿੱਦਾਂ ਸਿੰਮੀ ਮੈਮ ਵਿਜ਼ਨ ਸੋਚਦੇ ਪਏ ਨੇ ਕਰੈਕਟਰ ਦਾ, ਆਪਾਂ ਸੇਮ ਜਸਟੀਫਾਈ ਕਰ ਦਈਏ।
ਮਤਲਬ ਜ਼ਰੂਰੀ ਹੈ ਜੀ।
ਔਰ ਪ੍ਰੋਪਰ ਵਧੀਆ ਸ਼ੂਟ ਹੋਇਆ, ਸ਼ੂਟ ਵੀ ਵਧੀਆ ਹੋਇਆ, ਵਰਕਸ਼ਾਪਸ ਲੱਗੀਆਂ। ਤੇ ਅਗਰ ਤੁਸੀਂ ਮੇਰਾ ਪਰਸਨਲ ਐਕਸਪੀਰੀਅੰਸ ਪੁੱਛੋ ਤਾਂ ਮੈਂ ਐਜ਼ ਐਕਟਰ ਬਹੁਤ ਜ਼ਿਆਦਾ ਗਰੋ ਕੀਤਾ ਤੇ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ, ਚਾਹੇ ਮੇਰੇ ਕੋ ਐਕਟਰਸ ਹੋਣ, ਚਾਹੇ ਸਿੰਮੀ ਮੈਮ ਹੋਣ, ਚਾਹੇ ਸਾਰੀ ਟੀਮ ਹੋਵੇ।
ਤੁਸੀਂ ਵੀ ਇੱਕ ਜੋ ਸਾਰੇ ਕਹਿੰਦੇ ਲੀਡ 'ਚ ਹੈਗੇ ਆ, ਤੇ ਕਿਵੇਂ ਦਾ ਜਿਹੜਾ ਤਜਰਬਾ ਤੁਹਾਡਾ ਰਿਹਾ ਫਿਲਮ ਵਿੱਚ?
ਮੇਰਾ ਬਹੁਤ ਵਧੀਆ ਰਿਹਾ। ਐਜ਼ ਆਕਾਸ਼ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅਸੀਂ ਵਰਕਸ਼ਾਪਸ ਕੀਤੀਆਂ, ਵਰਕਸ਼ਾਪ 'ਚ ਬਹੁਤ ਜ਼ਿਆਦਾ ਲਰਨਿੰਗ ਪ੍ਰੋਸੈਸ ਸੀ ਸਾਡਾ। ਅਸੀਂ ਆਪ ਵੀ ਆਪਸ 'ਚ ਵੀ ਬਹੁਤ ਮਿਹਨਤ ਕਰਦੇ ਸੀ, ਜਾ ਕੇ ਵੀ ਅਸੀਂ ਫੋਨ 'ਤੇ 2-3 ਘੰਟੇ ਡਾਇਲੋਗਸ ਰਿਹਰਸ ਕਰਦੇ ਸੀ, ਫਿਰ ਆ ਕੇ ਸਿਮੀ ਮੈਮ ਨਾਲ ਡਿਸਕਸ ਕਰਦੇ ਸੀ, ਆ ਕੇ ਫਿਰ ਅਸੀਂ ਇਹਨਾਂ ਤੋਂ ਇਨਪੁਟ ਲੈ ਕੇ ਫਿਰ ਪਰਫਾਰਮ ਕਰਕੇ ਫਿਰ ਘਰੇ ਜਾ ਕੇ ਫਿਰ ਉਹਨੂੰ ਇੰਪਰੂਵ ਕਰਦੇ ਸੀ। ਮਤਲਬ ਬਹੁਤ ਜ਼ਿਆਦਾ ਮਤਲਬ ਅਸੀਂ ਤੇ ਡਿਟੇਲਡ ਵਰਕ ਕਰਕੇ ਫਿਰ ਅਸੀਂ ਔਨ ਸੈਟ ਗਏ।
ਮੈਂ ਤੁਹਾਨੂੰ ਹੋਮਵਰਕ ਤੇ ਲਾਈ ਰੱਖਿਆ ਉਹਨਾਂ ਨੇ, ਮਤਲਬ ਵੀ ਵਿਹਲੇ ਨਾ ਬੈਠਣ ਸਾਡੇ ਬੰਦੇ।
ਬਟ ਇਹ ਬਹੁਤ ਵਧੀਆ ਸੀ ਕਿਉਂਕਿ ਜਦੋਂ ਆਪਾਂ ਵਿਹਲੇ ਵੀ ਹੋਏ ਤਾਂ ਐਕਟਰ ਲੇਜ਼ੀ ਹੋ ਜਾਂਦਾ ਹੈ, ਤੇ ਉਹਨਾਂ ਨੇ ਸਾਨੂੰ ਐਕਟਿਵ ਕੀਤਾ, ਟੂ ਬੀ ਵੈਰੀ ਓਨੈਸਟ, ਵੀ ਹਾਂ ਵੀ
ਹਾਂ। ਹੂੰ ਹੂੰ ਹੂੰ
ਔਰ ਸਾਨੂੰ ਬੰਨ ਕੇ ਨਹੀਂ ਰੱਖਿਆ, ਇਹ ਨਹੀਂ ਕਿ ਐਦਾਂ ਹੀ ਕਰਨਾ, ਪੂਰੀ ਲਿਬਰਟੀ ਦਿੱਤੀ ਕਿ ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਤੁਸੀਂ ਕਰੋ, ਉਸ ਹਿਸਾਬ ਨਾਲ ਫਿਰ ਉਹ ਕਰ ਲੈਣਗੇ।
ਹਾਂ ਵੀ ਸਾਨੂੰ।
ਮਤਲਬ ਕੁਝ ਚੀਜ਼ਾਂ ਇਹ ਹੁੰਦੀਆਂ ਨੇ ਜਦੋਂ ਅਸੀਂ ਫਿਲਮ ਕਰ ਰਹੇ ਹੁੰਦੇ ਹਾਂ, ਕੁਝ ਚੀਜ਼ਾਂ ਆਪਣੇ ਵੱਲੋਂ ਇੰਪਰੋਵਾਈਜ਼ ਮੌਕੇ ਤੇ ਹੁੰਦੀਆਂ ਨੇ, ਉਹ ਚੀਜ਼ਾਂ ਹੀ ਹਿੱਟ ਜ਼ਿਆਦਾ ਕਿ ਜਿਹੜੀ ਗੱਲ ਮੌਕੇ ਤੇ ਨਿਕਲ ਜਾਂਦੀ ਹੈ।
ਬਹੁਤ ਫ੍ਰੀ ਹੈਂਡ ਸੀ। ਹਾਂ, ਉਹਦੇ ਲਈ ਨਹੀਂ ਪੂਰੀ ਲਿਬਰਟੀ ਦਿੱਤੀ ਹੋਈ ਸੀਗੀ, ਅਗਰ ਤੁਹਾਨੂੰ ਕੁਝ ਲੱਗਦਾ ਹੈ ਔਨ the spot ਤੁਸੀਂ ਕਰ ਸਕਦੇ ਹੋ ਇੰਪਰੋਵਾਈਜ਼। ਹਾਲਾਂਕਿ ਅਸੀਂ ਵਰਕਸ਼ਾਪ ਸੇ ਪਹਿਲਾਂ ਹੀ ਇੰਪਰੋਵਾਈਜ਼ ਕਰਕੇ ਜੋ ਜੋ ਸਾਨੂੰ ਕ੍ਰਿਸਪ ਲੱਗ ਰਿਹਾ ਸੀਗਾ ਉਹ ਆਪਾਂ ਰੱਖ ਲਿਆ, ਕਿਉਂਕਿ ਜ਼ਿਆਦਾ ਇੰਪਰੋਵਾਈਜ਼ੇਸ਼ਨ ਦੀ ਲੋੜ ਇਸ ਕਰਕੇ ਨਹੀਂ ਪਈ ਕਿਉਂਕਿ ਰਾਈਟਿੰਗ ਬਹੁਤ ਸੋਹਣੀ ਹੋਈ ਸੀਗੀ, ਡਾਇਲੋਗਸ ਬਹੁਤ ਸੋਹਣੇ ਹੋਏ ਸੀਗੇ, ਸੋ ਉਹਦੇ ਕਰਕੇ ਘੱਟ ਲੋੜ ਪਈ।
ਸਰਦਾਰ ਸਾਹਿਬ, ਤੁਹਾਡੇ ਤੋਂ ਵੀ ਜਾਣਨਾ ਹੈ ਕਿਉਂਕਿ ਤੁਸੀਂ ਵੀ ਇਸ ਫਿਲਮ ਦਾ ਹਿੱਸਾ ਹੋ, ਕਿਵੇਂ ਦਾ ਰਿਹਾ ਤਜਰਬਾ ਸਾਰਾ?
ਤਜਰਬਾ ਵਧੀਆ ਰਿਹਾ ਕਿਉਂਕਿ ਮੇਨ ਜਿਹੜੀ ਸਾਰੀ ਕਹਾਣੀ ਲਿਖੀ ਗਈ ਹੈ, ਉਹ ਇੱਕ ਹਰ ਇੱਕ ਦੇ ਬੰਦੇ ਦੀ ਆਪ ਬੀਤੀ ਹੋ ਸਕਦੀ ਹੈ, ਉਹਦੇ ਫਰੈਂਡ ਦੀ ਹੋ ਸਕਦੀ ਹੈ, ਤੇ ਉਹ ਬੜੀ ਕਾਮਨ ਜਿਹੀ ਕਹਾਣੀ ਹੈ, ਪਿਆਰ ਦੀ ਕਹਾਣੀ ਹੈ, ਤੇ ਮਤਲਬ ਸਾਰਿਆਂ ਨਾਲ ਹੀ ਉਹੀ ਗੱਲ ਹੁੰਦੀ ਹੈ।
ਹੂੰ ਹੂੰ ਹੂੰ।
ਤੇ ਉਹ ਹਰ ਇੱਕ
ਮਤਲਬ ਹਾਲੇ ਤਾਂ ਤੁਸੀਂ ਨਵੇਂ ਨਵੇਂ ਪਾਸ ਆਊਟ ਹੈਗੇ, ਹਾਲੇ ਤਾਂ ਤੁਹਾਡੇ ਤੇ ਉਹ ਪੂਰਾ ਚੱਲ ਰਿਹਾ ਹੋਣਾ ਨਾ ਪਿਆਰ ਵਾਲਾ, ਉਹ ਕਹਾਣੀ 'ਚ ਪਰੋਤਾ ਮੈਨੂੰ ਲੱਗਦਾ।
ਹਾਂਜੀ, ਉਹ ਤਾਂ ਹੀ ਈਜ਼ੀ ਹੋਇਆ ਸਾਰਿਆਂ ਨੂੰ ਕਰੈਕਟਰ ਗ੍ਰੈਬ ਕਰਨਾ, ਕਿਉਂਕਿ ਸਾਰੇ ਕਾਲਜ ਤੋਂ ਹੁਣੇ ਹੁਣੇ ਜੇ ਨਿਕਲੇ ਨੇ, ਤਾਂ ਸਭ ਨੂੰ ਪਤਾ ਹੈ ਕਾਲਜ ਲਾਈਫ ਕਿੱਦਾਂ ਦੀ ਹੁੰਦੀ ਹੈ।
ਹੂੰ ਹੂੰ ਹੂੰ। ਹਾਂ, ਮਤਲਬ ਸਾਰਿਆਂ ਦੀ ਕਹਾਣੀਆਂ ਮਤਲਬ ਮਿਲਦੀਆਂ ਜੁਲਦੀਆਂ ਹੁੰਦੀਆਂ ਨੇ ਨਾ ਸਾਰੀਆਂ।
ਮਿਲਦੀਆਂ ਜੁਲਦੀਆਂ।
ਕੋਈ ਕੋਈ ਸੱਚੇ ਪਿਆਰ ਹੁੰਦੇ, ਜਿੱਥੇ ਮਿਲਦਾ ਉੱਥੇ ਸੱਚਾ ਪਿਆਰ ਕਰ ਲਓ, ਉਹ ਵੀ ਫਿਲਮ ਸ਼ਾਇਦ ਦੇਖਣ ਨੂੰ ਮਿਲੇਗਾ।
ਨਹੀਂ, ਉਹ ਨਹੀਂ ਹੈ।
ਮਤਲਬ ਹਰ ਕਿਸੇ ਨਾਲ ਹੀ ਸੱਚਾ ਪਿਆਰ ਹੋ ਜਾਂਦਾ ਹੈ, ਸਹੀ ਹੈ, ਸਹੀ ਹੈ।
ਹਾਂ, ਨਹੀਂ, ਸਾਡੇ ਵੀ, ਮੈਂ ਵੀ ਯੂਨੀਵਰਸਿਟੀ ਪੜ੍ਹਿਆ, ਉੱਥੇ ਵੀ ਬੰਦੇ ਕੁਝ ਇਹੋ ਜਿਹੇ ਹੁੰਦੇ ਸੀ, ਉਹਨਾਂ ਨੇ ਜਿਨ੍ਹਾਂ ਨਾਲ ਕਰਨਾ ਕਰਨਾ ਸੱਚਾ ਹੀ ਹੈ।
ਸੱਚਾ ਹੀ ਕਰਨਾ, ਬਸ ਬੰਦੇ ਬਦਲਦੇ ਜਾ ਰਹੇ ਆ, ਪਿਆਰ ਸੱਚਾ ਹੀ ਹੈ ਸਾਰਿਆਂ ਵਾਸਤੇ। ਹਾਂ, ਠੀਕ ਹੈ।
ਉਹਨਾਂ ਨੇ ਸਮਾਨ ਪੂਰਾ ਨਾ ਰੱਖਣਾ ਵੀ ਆਪਣਾ ਪਿਆਰ ਸੱਚਾ ਹੀ ਹੈਗਾ ਹੈ।
ਕਹਿੰਦੇ ਵੀ ਪਹਿਲਾ ਪਹਿਲਾ ਦਿਨ ਹੁੰਦਾ, ਬੰਦਾ ਕਹਿੰਦਾ ਵੀ ਯਾਰ ਉਹ ਲਾਲ ਸੂਟ ਵਾਲੀ ਮੇਰੀ ਆ, ਉਹ ਕਾਲੇ ਵਾਲੀ ਤੇਰੀ ਆ। ਸੱਚਾ ਪਿਆਰ।
ਉਹਨਾਂ ਦੇ ਚੂੜੀਆਂ ਵੀ ਨਾਲ ਹੁੰਦੀਆਂ ਸੀ ਨਾ, ਉਹਨਾਂ ਨੇ ਮਤਲਬ ਕਹਿੰਦੇ ਆ ਚੱਕ ਸੰਦੂਰ, ਅੱਜ ਤੋਂ ਬਾਅਦ ਆਪਾਂ ਇੱਕੋ।
ਹਾਂ।
ਰਿਸ਼ਤੇ ਬਣਾਉਣ ਨੂੰ ਤਿਆਰ ਹੀ ਹੁੰਦੇ, ਦੇਰ ਦੂਰ ਨਾਲ ਹੀ ਲੈ ਕੇ ਫਿਰਦੇ ਹੁੰਦੇ ਕਿ ਦੇਰ ਜਦੇ ਕਹਿੰਦੇ ਆ ਭਾਬੀ ਆ ਸਾਡੀ, ਏਦਾਂ ਹੀ ਚੱਲਦਾ ਹੈ।
ਇਹ ਚੀਜ਼ਾਂ ਵੇਖੋ ਮੈਨੂੰ ਸ਼ਾਇਦ ਹੁਣ ਥੋੜ੍ਹੀਆਂ ਘਟੀਆਂ ਹੋਣਗੀਆਂ।
ਹਾਂ,
ਪਹਿਲਾਂ ਜਿਵੇਂ ਹੁਣ ਸੋਸ਼ਲ ਮੀਡੀਆ ਹੁੰਦਾ, Instagram ਵਗੈਰਾ ਬੜਾ ਸੌਖਾ ਹੈ, ਨਾਲ ਦੀ ਨਾਲ ਹੀ ਆਪਦਾ ਥੋੜਾ Instagram ਤੇ ਨਾਮ ਸਰਚ ਮਾਰੋ, ਮੇਰੇ ਸਾਹ ਸਾਰਾ ਕੁਝ ਨਿਕਲ ਆਉਂਦਾ ਹੈ।
ਹੂੰ ਹੂੰ
ਤੇ ਇਹੀ ਚੀਜ਼ਾਂ ਸੀ, ਮਤਲਬ ਫਿਲਮ 'ਚ ਅਜਿਹਾ ਮਸਾਲਾ ਸਾਰਾ ਦੇਖਣ ਨੂੰ ਮਿਲੇਗਾ।
ਜ਼ਰੂਰ ਮੈਂ ਦੇਖਣ ਨੂੰ ਮਿਲੂੰਗਾ, ਤੁਸੀਂ ਰਿਲੇਟ ਕਰ ਪਾਓਗੇ, ਚਾਹੇ ਤੁਹਾਡਾ ਇੱਕ ਤਰਫਾ ਪਿਆਰ ਹੈ, ਚਾਹੇ ਤੁਹਾਡਾ ਸੱਚਾ ਪਿਆਰ ਹੈ, ਚਾਹੇ ਅਲੱਗ-ਅਲੱਗ ਦੇ ਨਾਲ ਸੱਚਾ ਪਿਆਰ ਹੈ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ ਇਸ ਫਿਲਮ 'ਚ।
ਇੱਕ ਤਰਫੇ ਵਾਲੇ ਜ਼ਿਆਦਾ ਹੁੰਦੇ ਨੇ ਮੇਰੇ ਹਿਸਾਬ ਨਾਲ।
ਕਹਿ ਸਕਦੇ ਹਾਂ ਤਾਂ
ਜਿਹੜਾ ਡਾਇਲੋਗ ਹੈਗਾ ਜਿਹੜਾ ਕਿ ਸਿੰਪਥੀ ਦੇ ਆਧਾਰ ਤੇ ਸਭ ਕੁਝ ਮਿਲ ਜਾਂਦਾ, ਪਿਆਰ ਨਹੀਂ ਮਿਲਦਾ, ਉਹ ਮੈਨੂੰ ਵਧੀਆ ਲੱਗਿਆ।
ਹੂੰ ਹੂੰ
ਕਹਿੰਦੇ ਅੱਜ ਕੱਲ੍ਹ ਸਿੰਪਥੀ ਦੇ ਆਧਾਰ ਤੇ ਸਭ ਕੁਝ ਮਿਲ ਹੀ ਜਾਂਦਾ ਹੁੰਦਾ।
ਤਰਸ ਦੇ ਆਧਾਰ ਤੇ, ਸਹੀ ਗੱਲ ਹੈ।
ਪਿਆਰ ਨਹੀਂ ਮਿਲਦਾ, ਸਹੀ ਤਰਸ ਦੇ ਆਧਾਰ ਤੇ।
ਹਨਾ? ਤੁਹਾਨੂੰ ਪੁੱਛਣਾ ਚਾਹੁੰਦੇ ਆ ਵੀ ਸਿੰਪਥੀ ਦਾ ਜਿਹੜਾ ਸ਼ਬਦ ਹੈਗਾ ਵੀ ਅੱਜ ਕੱਲ੍ਹ ਤਾਂ ਸਾਰਾ ਕੁਝ ਕਹਿੰਦੇ ਨੇ ਮੂੰਹ ਕਰ ਲਓ ਤੇ ਬਸ ਸਭ ਕੁਝ ਤੁਹਾਨੂੰ ਮਿਲ ਜਾਂਦਾ ਹੈ।
ਹਾਂ ਹਾਂ, ਸਹੀ ਗੱਲ ਹੈ, ਮਿਲ ਤਾਂ ਜਾਂਦਾ, ਬਟ ਹਰ ਚੀਜ਼ ਵੀ ਨਹੀਂ ਮਿਲਦੀ।
ਪਰ ਹੂੰ ਹੂੰ
ਦੇਖੋ, ਪਿਆਰ ਨਹੀਂ ਮਿਲਦਾ, ਠੀਕ ਹੈ, ਤੁਹਾਨੂੰ ਕੰਮ ਵੀ ਨਹੀਂ ਮਿਲਦਾ।
ਨਹੀਂ, ਫਿਰ ਇੱਕ ਤਰਫਾ ਹੀ ਕਿਉਂ ਆਉਂਗਾ ਜੀ?
ਹਾਂ,
ਤਰਸ ਦੇ ਆਧਾਰ ਤੇ ਤਾਂ ਤੁਹਾਨੂੰ ਕੰਮ ਵੀ ਨਹੀਂ
ਕੰਮ
ਕੰਮ ਵੀ ਨਹੀਂ ਮਿਲਦਾ।
ਮਿਲਦਾ, ਕੰਮ ਵੀ ਮਿਹਨਤ ਨਾਲ
ਹਾਂ,
ਬੱਲ ਕੱਲਾ ਮਿਲਦਾ ਪਿਆਰ ਨਹੀਂ ਤਰਸ ਦੇ ਆਧਾਰ ਤੇ, ਬਾਕੀ ਚੀਜ਼ਾਂ ਮਿਲ ਜਾਂਦੀਆਂ ਨੇ।
ਮਿਲਦਾ। ਹਾਂ ਹਾਂ ਹਾਂ
ਬੰਦਾ ਕਹਿੰਦਾ ਯਾਰ ਮੈਨੂੰ ਆ ਲੋੜ ਹੈ, ਮਿਲ ਜੇ, ਪਰ ਇਹ ਚੀਜ਼ਾਂ ਨਹੀਂ।
ਹੂੰ
ਹਾਂ
ਤੇ ਯੂਨੀਵਰਸਿਟੀ ਤੁਸੀਂ ਪੜ੍ਹੇ, ਤੁਸੀਂ
ਹੂੰ
ਹੂੰ
ਪੰਜਾਬ ਯੂਨੀਵਰਸਿਟੀ, ਤੁਸੀਂ ਪੰਜਾਬੀ, ਤੇ ਉਹਦਾ ਜਿਹੜਾ ਐਕਸਪੀਰੀਅੰਸ ਹੈਗਾ ਉਹ ਵੀ ਸਾਰਾ ਵਿੱਚ ਜਿਵੇਂ ਲੱਗਿਆ ਕਿ ਇਹ ਚੀਜ਼ਾਂ ਅੱਜ ਕੱਲ੍ਹ ਦੁਨੀਆ ਤੇ ਹੋ ਰਹੀਆਂ ਨੇ।
ਹੂੰ
ਤੇ ਸਭ ਤੋਂ ਜ਼ਿਆਦਾ ਟੱਚਿੰਗ ਕੀ ਸੀ ਫਿਲਮ ਦੇ ਵਿੱਚ, ਤੁਸੀਂ ਆਪਦੇ ਆਪ ਨੂੰ ਸਾਰਿਆਂ ਨੇ ਇਕੱਠਾ ਮਹਿਸੂਸ ਕੀਤਾ?
ਉਹ ਜਦੋਂ ਦੋਸਤ ਇਕੱਠੇ ਹੁੰਦੇ ਆ, ਉਹ ਸਾਰਾ ਨਾ ਆਪਦਾ ਯੂਨੀਵਰਸਿਟੀ ਵਾਲਾ ਟਾਈਮ ਰਿਵਾਈਵ ਹੋ ਜਾਂਦਾ।
ਹੂੰ
ਅੱਛਾ ਯਾਰ, ਐਵੇਂ ਵੀ ਅਸੀਂ ਵੀ ਇੱਦਾਂ ਹੀ ਬੈਠਦੇ ਸੀ, ਸਾਰਾ ਕੁਛ ਐਂ ਗੱਲਾਂ ਕਰਦੇ ਸੀ। ਫਿਰ ਜਦੋਂ ਲਵ ਸਟੋਰੀਜ਼ ਚੱਲਦੀਆਂ ਨੇ, ਦੋਸਤਾਂ ਨਾਲ ਬੈਠਦੇ ਆ, ਉਹ ਚੀਜ਼ ਕਰਕੇ ਯੂਨੀਵਰਸਿਟੀ ਵਾਲਾ ਮਾਹੌਲ ਯਾਦ ਆ ਜਾਂਦਾ ਸੀ।
ਹੋਸਟਲਾਂ 'ਚ ਇਹੋ ਜਿਹੇ ਮੁੰਡੇ ਹੁੰਦੇ ਸੀ, ਉਹਨਾਂ ਨੇ ਸਿਰਫ ਇਕੱਲਾ ਇਨਰ ਵੀਅਰ ਨਹੀਂ ਮੁੰਡਿਆਂ ਦਾ ਉਹ ਮਤਲਬ ਇਕੱਠਾ ਕਰਨਾ, ਬਾਕੀ ਦਾ ਪਤਾ ਸੀ ਯਾਰ ਪੈਂਟ ਯਾਰ ਲੱਗਦੀ ਪਛਾਣੀ ਪਛਾਣੀ ਹੈਗੀ ਉਹ ਤਜਰਬੇ ਵਾਕਈ ਕਹਿੰਦੇ ਨੇ ਦੂਜਾ ਘਰ ਜਿੱਥੇ ਵੀ ਅਸੀਂ ਪੜ੍ਹਦੇ ਹਾਂ ਵਾਕਈ ਹੁੰਦੇ ਨੇ ਉਹ।
ਹੂੰ ਹੂੰ
ਹਾਂ,
ਪੰਜਾਬੀ ਯੂਨੀਵਰਸਿਟੀ ਤੁਸੀਂ ਪੜ੍ਹੇ ਹੋ, ਉਹਨਾਂ ਦਾ ਕਿੰਨਾ ਕੁ ਜਿਹੜਾ ਅਸੀਂ ਸਮਝੇ ਕਿ ਤੁਸੀਂ ਥੀਏਟਰ ਲਾਈਨ 'ਚ ਹੈਗੇ ਹੋ, ਤਾਂ ਅੱਜ ਕਿੰਨੀ ਕੁ ਮਤਲਬ ਉਸ ਥੀਏਟਰ ਦਾ ਪ੍ਰਭਾਵ ਤੁਸੀਂ ਫਿਲਮ ਦੇ ਵਿੱਚ ਦੇਖਿਆ ਵੀ ਥੀਏਟਰ ਕਿੰਨਾ ਜ਼ਰੂਰੀ ਹੈ ਜੇਕਰ ਅੱਜ ਦੀ ਅਸੀਂ ਗੱਲ ਕਰੀਏ ਤਾਂ?
ਹੂੰ ਹੂੰ ਮੈਂ ਥੀਏਟਰ ਕਰ ਰਹੀ ਹਾਂ ਸਕੂਲ ਟਾਈਮ ਤੋਂ, ਤੇ ਉਸ ਤੋਂ ਬਾਅਦ ਯੂਥ ਫੈਸਟੀਵਲ ਕੀਤੇ।
ਓਕੇ
ਮੈਂ MCM ਪੜ੍ਹੀ ਹਾਂ 36 'ਚ, ਉੱਥੇ ਯੂਥ ਫੈਸਟ ਕੀਤਾ।
ਓਕੇ।
ਫਿਰ ਉੱਥੋਂ ਫਿਰ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਗਈ, ਤੇ ਉੱਥੇ ਮੇਰੀ ਪੰਜਾਬੀ ਥੋੜ੍ਹੀ ਜਿਹੀ ਚੰਡੀਗੜ੍ਹ ਵਾਲੀ ਸੀ, ਤੇ ਉੱਥੇ ਜਾ ਕੇ ਮੈਨੂੰ ਸਿਖਾਇਆ ਗਿਆ ਵੀ ਦੇਸੀ ਪੰਜਾਬੀ ਐਂ ਬੋਲਦੇ ਆ।
ਹੂੰ ਹੂੰ ਹੂੰ
ਮੈਨੂੰ ਆਂਟੀਆਂ ਵਾਲੇ ਕਰੈਕਟਰਸ ਦਿੱਤੇ, ਡਿਫਰੈਂਟ ਡਿਫਰੈਂਟ ਕਰੈਕਟਰਸ ਦਿੱਤੇ, ਤੇ ਉਹ ਮਤਲਬ ਲਰਨਿੰਗ ਪ੍ਰੋਸੈਸ ਤੋਂ ਬਾਅਦ ਜਦੋਂ ਇੱਥੇ ਆਏ, ਫਿਰ ਉਹ ਐਂ ਲੱਗਿਆ ਵੀ ਨਹੀਂ ਯਾਰ, ਇਹ ਚੀਜ਼ਾਂ ਯੂਜ਼ਫੁਲ ਨੇ, ਕਿਉਂਕਿ ਆਪਾਂ ਨੂੰ ਕਰੈਕਟਰ ਗ੍ਰੈਬ ਕਰਨ 'ਚ ਕਿੰਨਾ ਸੌਖਾ ਹੁੰਦਾ ਜਦੋਂ ਆਪਾਂ ਪਹਿਲਾਂ ਉਹ ਚੀਜ਼ ਪੜ੍ਹ ਕੇ ਲਿਖ ਕੇ ਦੇਖ ਲੈਂਦੇ, ਏਲੀਅਨੇਸ਼ਨ, ਇਹ ਉਹ ਸਾਰੇ ਜਿੰਨੇ ਵੀ ਪ੍ਰੋਸੈਸ ਹੁੰਦੇ ਆ।
ਹੂੰ ਹੂੰ
ਸੋ ਉਹ ਚੀਜ਼ ਸਾਨੂੰ ਈਜ਼ੀ ਕਰ ਦਿੰਦੀ ਹੈ ਜਦੋਂ ਆਪਾਂ ਇੱਕ ਵਾਰੀ ਐਕਸਪੀਰੀਅੰਸ ਲੈ ਲੈਂਦੇ ਹਾਂ।
ਮਤਲਬ ਪਟਿਆਲਾ ਯੂਨੀਵਰਸਿਟੀ ਦਾ ਜਿਹੜਾ ਤੁਸੀਂ ਉੱਥੇ ਪੇਂਡੂ ਦਾ ਸਾਰਾ ਦਬਕਾ ਦੇਖਿਆ ਵੀ ਇੱਥੋਂ ਦਾ ਜਿਹੜਾ ਲੋਕ ਹੈਗੇ ਨੇ, ਹੈ ਤਾਂ ਮਾਲਵੇ ਵਾਲੇ ਸਭ ਤੋਂ ਜ਼ਿਆਦਾ ਇੱਥੇ ਹੈਗੇ ਨੇ ਉਹ ਯੂਨੀਵਰਸਿਟੀਆਂ 'ਚ ਦੇਖੀਏ ਤਾਂ।
ਹਾਂ, ਸਹੀ ਗੱਲ ਆ।
ਕਿਵੇਂ ਦਾ ਮਾਹੌਲ ਦਾ ਕੀ ਫਰਕ ਹੈਗਾ? ਚਲੋ ਤੁਸੀਂ ਪਟਿਆਲੇ ਦਾ ਜਾਂ ਇੱਥੇ ਤੁਸੀਂ ਪੜ੍ਹੇ, MCM ਦਾ ਤਾਂ ਬਹੁਤ ਸਟੈਂਡਰਡ ਹੈਗਾ।
ਹਾਂ, ਫਰਕ ਇਹ ਹੈ ਵੀ ਇੱਥੇ ਸਾਰੇ ਆਪਾਂ ਨੇ ਤਿਆਰ ਹੋ ਕੇ ਗੇੜੀ ਮਾਰਨੀ ਹੈ ਯੂਨੀਵਰਸਿਟੀ, ਉੱਥੇ ਚਾਹ ਪੀਣੀ ਆ, ਫਿਰ ਉਸ ਤੋਂ ਬਾਅਦ DAV ਚਲੇ ਜਾਣਾ, ਉੱਥੋਂ 8 9 36 ਤੋਂ ਹੁਣ ਬਸ ਘੁੰਮ ਕੇ ਆ ਗਏ।
ਹੂੰ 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 ਆਪਸ਼ਨਾਂ ਬੜੀਆਂ ਨੇ।
ਉਹ ਯੂਨੀਵਰਸਿਟੀ ਨਾ ਇੱਕ ਆਪਣੇ ਆਪ 'ਚ ਇੱਕ ਕੰਪਲੀਟ ਆ, ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ ਯੂਨੀਵਰਸਿਟੀ 'ਚੋਂ।
ਹੂੰ
ਮੈਂ ਸੱਚੀ ਕਹੂੰਗੀ, ਮੈਂ ਐਕਚੁਅਲੀ ਜਿਹੜਾ ਆਰਟ ਦਾ ਐਕਸਪੀਰੀਅੰਸ ਕੀਤਾ ਨਾ, ਚਾਹੇ ਉਹ ਗਾਉਣ ਵਾਲੇ ਆ, ਚਾਹੇ ਉਹ ਡਾਂਸ ਡਿਪਾਰਟਮੈਂਟ ਆ, ਚਾਹੇ ਉਹ ਥੀਏਟਰ ਡਿਪਾਰਟਮੈਂਟ, ਮੈਂ ਉੱਥੇ ਜਾ ਕੇ ਕੀਤਾ ਵੀ ਇੱਥੇ ਸ਼ੋਸ਼ਾ ਨਹੀਂ ਹੈਗਾ।
ਹੂੰ ਹੂੰ ਅੱਛਾ ਜੀ।
ਪੰਜਾਬੀ ਯੂਨੀਵਰਸਿਟੀ 'ਚ ਸ਼ੋਅ ਆਫ ਨਹੀਂ ਹੈ, ਮਤਲਬ ਉਹ ਨਹੀਂ ਹੈ, ਬਟ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਨੂੰ ਉਹ ਸਟੈਂਡਰਡਾਈਜੇਸ਼ਨ, ਉਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ।
ਹੂੰ ਬਿਲਕੁਲ। ਇੱਥੇ ਤਾਂ ਜਿੰਨੇ ਵਾਰ ਪੰਜਾਬ ਯੂਨੀਵਰਸਿਟੀ 'ਚ ਪੜ੍ਹਦੇ ਸੀ ਤਾਂ ਜਿੰਨੇ ਵਾਰ ਓਨੇ ਰੰਗ ਦੇ ਕੁੜਤੇ ਪਜਾਮੇ ਨਵੇਂ ਹੁੰਦੇ ਸੀ, ਜਿਹੜੇ ਮੁੰਡੇ ਪੱਕੇ ਫਿੱਟ ਹੈਗੇ ਨੇ ਉੱਥੇ।
ਹਾਂ ਹਾਂ, ਮੇਰੇ ਵਾਸਤੇ ਥੋੜਾ ਜਿਹਾ ਇਹ ਸੀ, ਉਹ ਚੇਂਜ ਨਹੀਂ ਹੋ ਜਾਂਦਾ ਵੀ ਇੱਕਦਮ ਤੋਂ ਦੁਨੀਆ ਥੋੜੀ ਜਿਹੀ ਚੇਂਜ ਹੋ ਜਾਂਦੀ ਹੈ, ਤੇ ਕਿੱਥੇ ਉੱਥੇ ਰੋਜ਼ ਤਿਆਰ ਹੋ ਹੋ ਕੇ ਜਾਣਾ, ਉੱਥੇ ਪਜਾਮਿਆਂ 'ਚ ਵੀ ਕਲਾਸ 'ਚ ਪਹੁੰਚ ਜਾਂਦੇ ਸੀ।
ਹੂੰ ਹੂੰ
ਬਟ ਥੀਏਟਰ ਵਾਲਿਆਂ ਨੂੰ ਮੈਨੂੰ ਲੱਗਦਾ ਵੀ ਇਹ ਫਰਕ ਨਹੀਂ ਪੈਂਦਾ। ਅਸੀਂ ਤਾਂ ਜਿਵੇਂ ਸਾਡਾ ਹੁੰਦਾ ਸੀਗਾ ਉੱਥੇ ਰਿਹਰਸਲ ਚੱਲ ਰਹੀ ਹੁੰਦੀ ਸੀ, ਅਸੀਂ ਤਾਂ ਜਿਹੜਾ ਕਰੈਕਟਰ ਦੇਣੇ ਹੁੰਦੇ ਸੀ 4 ਦਿਨ ਨੂੰ ਤੇ
ਓਕੇ। ਹਾਂ, ਉਹ ਤੁਹਾਡੇ ਥੀਏਟਰ ਵਾਲੇ ਤਾਂ
ਹੂੰ
ਹਾਂ ਹਾਂ ਹਾਂ, ਜਦੋਂ ਅਸੀਂ ਪਲੇ ਕਰ,
ਉਹਦੇ 'ਚ ਅਸੀਂ ਸਟੂਸੀ ਚ ਲੈਣਾ, ਲੋਕੀ ਦੇਖਦੇ ਨੇ ਵੀ ਇਹ ਪਤਾ ਨਹੀਂ ਕਿਹੜੀ ਦੁਨੀਆ 'ਚੋਂ ਆਏ ਆ, ਸਾਨੂੰ ਫਰਕ ਨਹੀਂ ਪੈਂਦਾ ਜੀ।
ਥੀਏਟਰ ਵਾਲੇ ਤਾਂ ਕਹਿੰਦੇ ਨੇ ਬੇਸ਼ਰਮ ਜੇ ਬੰਦਾ ਤਾਂ
ਹਾਂ ਨਹੀਂ,
ਬਹੁਤ ਜ਼ਿਆਦਾ, ਸਹੀ
ਹਾਂ
ਬੇਸ਼ਰਮ ਤਾਂ ਥੀਏਟਰ ਵਾਲੇ।
ਗੱਲ ਹੈ।
ਹੂੰ
ਹਾਂ ਹਾਂ
ਐਕਟਰ ਨੂੰ ਬੇਸ਼ਰਮ ਹੋਣਾ ਹੀ ਐਕਟਰ ਹੁੰਦਾ, ਜਿਹੜਾ ਬੰਦਾ ਕਿਤੇ ਵੀ ਡਫਲੀਆਂ ਜਿਹੜੀਆਂ ਕਿਤੇ ਵੀ ਆਪਾਂ ਵੇਖੋ ਚੀਜ਼ਾਂ ਤੁਸੀਂ ਕਰਦੇ ਹੋ,
ਹਾਂਜੀ।
ਹਾਂ ਹਾਂ, ਕਰਦੇ ਯਾਰ, ਕਿਤੇ ਵੀ 17 ਚ ਚੱਲ ਜਾਂਦੇ ਸੀ
ਨਾਟਕ ਕਰਦੇ ਹੋ ਤੁਸੀਂ।
ਹੂੰ ਸਟਰੀਟ ਪਲੇ ਕਰਨ ਲਈ ਤਾਂ ਕਿਤੇ ਵੀ ਕਰਨ ਜਾਣਾ
ਕਰਨ, ਹਨਾ, ਉੱਥੇ ਸਟਰੀਟ ਪਲੇ ਨੇ ਕਿਤੇ ਵੀ ਚਲੇ
ਹੂੰ
ਪੈਂਦਾ ਹੈ।
ਉਸ ਤੋਂ ਇਲਾਵਾ ਐਕਸਰਸਾਈਜ਼ ਮਾਰਕੀਟ 'ਚ
ਜਾਂਦੇ ਸੀ, ਭੰਡ ਕਰਦੇ ਸੀ, ਸਾਰਾ ਕੁਝ ਕਰਦੇ ਸੀ।
ਹੂੰ
ਪਿੰਡਾਂ ਦੇ ਵਿੱਚ ਹੁਣ ਇਹ ਵੀ ਤੁਹਾਨੂੰ ਮੈਂ ਐਕਸਪੀਰੀਅੰਸ, ਪਿੰਡਾਂ 'ਚ ਤੁਸੀਂ ਵੀ ਸ਼ਾਇਦ ਕਿਸੇ ਜਦੋਂ ਇਲੈਕਸ਼ਨ ਹੁੰਦੇ ਨੇ ਪਿੰਡਾਂ 'ਚ ਭੇਜ ਦਿੰਦੇ ਨੇ ਟੀਮਾਂ ਬਣਾ ਬਣਾ ਕੇ
ਐਕਸਰਸਾਈਜ਼ਾਂ ਕਰਵਾਉਣ ਲੱਗ ਜਾਂਦੇ ਸੀਗੇ।
ਹੂੰ ਉਹ ਪੈਸੇ ਵੀ ਦਿੰਦੇ ਨੇ ਉਹ।
ਉੱਥੇ ਫਲਾਣੇ ਵਾਸਤੇ ਕਰਕੇ, ਉਹ ਕਰਨ ਤਜਰਬਾ ਹੈ ਕਿਸੇ ਦਾ ਤੁਹਾਡਾ?
ਮੈਂ ਗਿਆ ਸੀ ਇੱਕ
ਨਹੀਂ
ਨਹੀਂ, ਮੈਂ ਨਹੀਂ ਗਈ।
ਵਾਰੀ ਤੇ ਮੈਨੂੰ ਐਵੇਂ ਸੀਗਾ, ਮੈਂ ਕਿਹਾ ਵੀ ਜਿਵੇਂ ਕੀ ਹੁੰਦਾ ਵੀ ਕਿਸੇ ਪਾਰਟੀ ਦਾ ਆਪਾਂ ਕਰ ਰਹੇ ਹੁੰਦੇ ਕੈਂਪੇਨ, ਸਾਨੂੰ ਤਾਂ ਐਂਟੀ ਪਾਰਟੀ ਨਾ ਨਿਕਲਿਆ ਵੀ ਉਹ ਕਿਤੇ ਚੱਕ ਕੇ ਰੋੜਾ ਰੂੜਾ ਮਾਰੇ ਕਿਤੇ ਸਾਡੇ।
ਹੂੰ ਹੂੰ ਹੂੰ
ਸਹੀ ਗੱਲ ਹੈ, ਡਰ ਇਸ ਗੱਲ ਦਾ ਰਹਿੰਦਾ ਹੀ ਆ।
ਹੂੰ
ਮੈंने
ਨਹੀਂ, ਕਿਉਂਕਿ ਉਹ ਸਾਰੇ ਆਪਣੀਆਂ ਤਾਰੀਫਾਂ ਕਰਾਉਂਦੇ ਨੇ ਨਾ ਵੀ ਅਸੀਂ
ਹੂੰ
ਹਾਂ,
ਬੈਸਟ ਆ, ਉਹ ਬੋਲਣੀ ਇਹ ਚੀਜ਼ਾਂ ਪੈਂਦੀਆਂ
ਹੂੰ
ਮੈਂ ਕਿਤੇ ਦੂਜੀ ਪਾਰਟੀ ਨਿਕਲੇ ਤੇ ਹੋ ਜਾਏਗਾ ਉਹ ਸਾਡਾ, ਅਸੀਂ ਇਹ ਰਗੜੇ ਚ।
ਨੇ ਤੁਹਾਨੂੰ।
ਮੈਂ ਕੁਝ ਟਾਈਮ ਮੈਂ ਵੀ ਥੀਏਟਰ 'ਚ ਰਿਹਾ ਤੇ ਸਾਨੂੰ ਮੈਂ ਵੀ ਆਪਦਾ ਐਕਸਪੀਰੀਅੰਸ, ਮੈਂ ਵੀ ਚਲੇ ਗਏ ਤੇ ਉਹ ਜਿਵੇਂ ਨਾ ਉਹਨਾਂ ਨੇ ਇੱਕ ਜਗ੍ਹਾ ਤੋਂ ਕਰਾ ਕੇ ਨਾ ਇੱਕ ਉਹਨਾਂ ਟਰੱਕ ਜਿਹਾ ਬਣਾਇਆ ਹੋਇਆ ਸੀ, ਪਿੱਛੇ ਫਲੈਕਸ ਲੱਗੇ ਹੋਣੇ, ਕਹਿੰਦੇ ਉਹ ਬਸ ਜਿਵੇਂ ਉਹ ਫਿਲਮ ਚੱਲੀ ਜਾਣੀ ਤੇ ਰਾਤ ਰੋਟੀਆਂ ਦੀ ਇੰਨੀ ਬਣ ਕੇ ਕਿਸੇ ਸਰਪੰਚ ਕੋਲ ਬਣ ਕੇ ਆ ਰਹੀਆਂ ਨੇ, ਉਹਨਾਂ ਥੋੜਾ ਵੇਖਣਾ।
ਹਾਂਜੀ ਹਾਂਜੀ,
ਲੱਗੇ ਹਾਂ।
ਏਦਾਂ ਹੀ ਹੁੰਦਾ ਜੀ।
ਇਹ ਥੀਏਟਰ ਵਾਲੇ ਬੰਦੇ ਸਮਝ ਸਕਦੇ, ਜਿਵੇਂ ਅੱਜ ਕੱਲ੍ਹ ਅਸੀਂ ਰੀਲਾਂ ਤੋਂ ਜਿਹੜੇ ਬੰਦੇ ਉੱਠ ਰਹੇ ਨੇ ਉਹਨਾਂ ਦਾ ਇਹਨਾਂ ਨੂੰ ਚੀਜ਼ਾਂ ਨਹੀਂ ਜਾਣਦੇ ਹੋਣਗੇ ਕਿੰਨੀ ਵੱਡੀ ਮਿਹਨਤ ਹੈਗੀ ਹੈ ਥੀਏਟਰ 'ਚ।
ਹੂੰ ਹੂੰ
ਨਹੀਂ, ਸਹੀ ਗੱਲ ਹੈ ਜੀ, ਇਹ ਤਾਂ
ਹੂੰ, ਸਹੀ ਗੱਲ ਆ।
ਤੁਸੀਂ ਤਾਂ ਇਹ ਚੀਜ਼ਾਂ ਕਰੀਆਂ, ਤੁਸੀਂ ਵੀ ਇਹ ਚੀਜ਼ਾਂ ਦੇਖੀਆਂ ਨੇ।
ਬਹੁਤ।
ਪਰ ਮੇਰਾ ਇਹਦੇ ਤੇ ਓਪੀਨੀਅਨ ਅਲੱਗ ਹੈ, ਕਿਉਂਕਿ ਹਰ ਜਨਰੇਸ਼ਨ ਆਪਣੇ ਆਪ ਨੂੰ ਬੈਸਟ ਕਹਿੰਦੀ ਹੈ।
ਹੂੰ
ਹਾਂਜੀ।
ਅਗਲੀ ਜਿਹੜੀ ਜਨਰੇਸ਼ਨ ਆਉਂਦੀ, ਅਸੀਂ ਉੱਥੇ ਹੀ ਸ਼ਾਇਦ ਉਹਨਾਂ ਨਾਲ ਗੈਪ ਰੱਖ ਲੈਂਦੇ।
ਹੂੰ ਹੂੰ
ਜਿੱਦਾਂ ਸਾਡੇ ਪੁਰਾਣੇ ਵੀ ਇਹੀ ਕਹਿੰਦੇ ਕਿ ਅਸੀਂ ਅਲੱਗ ਸੀਗੇ, ਸਪੈਸ਼ਲ ਸੀਗੇ, ਇਹਨਾਂ ਨੂੰ ਕੀ ਪਤਾ। ਹੁਣ ਸ਼ਾਇਦ ਤੋਂ ਆਪਾਂ ਵੀ ਸੇਮ ਚੀਜ਼ ਹੀ ਕਰਦੇ ਪਏ ਹਾਂ ਕਿ ਸ਼ਾਇਦ ਆਪਾਂ ਉਹ ਗੈਪ ਹੋਰ ਵਧਾ ਦਿੰਦੇ ਹਾਂ ਇਦਾਂ ਕਹਿ ਕੇ ਨਾ, ਸ਼ਾਇਦ ਮੇ ਬੀ ਰੀਲ ਪਰਸਨਲੀ ਮੈਨੂੰ ਨਾ ਪਸੰਦ ਹੋਵੇ, ਪਰ ਮੇ ਬੀ ਉਹਨਾਂ ਦੀ ਵੀ ਤਾਂ ਮਿਹਨਤ ਲੱਗ ਰਹੀ ਹੈ।
ਹੂੰ
ਸੋ ਉਹ ਗੈਪ ਨਹੀਂ ਸਾਨੂੰ ਰੱਖਣਾ ਚਾਹੀਦਾ, ਆਪਾਂ ਸ਼ਾਇਦ ਮਿਊਚੁਅਲੀ ਇੱਕ ਪਲੇਟਫਾਰਮ ਤੇ ਪੁਲ ਬਣ ਸਕਦਾ ਜਿਹੜਾ ਅਸੀਂ
ਹੂੰ
ਹਾਂ, ਕਿਸੇ ਨੂੰ
ਪਿਛਲੀ ਜਨਰੇਸ਼ਨ ਨਾਲ ਨਹੀਂ ਬਣੇ ਸ਼ਾਇਦ।
ਨਹੀਂ, ਮੈਂ
ਗ੍ਰੈਬ ਕਰ ਲੈਣਾ ਚਾਹੀਦਾ
ਹਾਂ,
ਇਹਨਾਂ ਦੀ ਗੱਲਾਂ ਤੇ ਮੈਂ ਸਹਿਮਤ ਹਾਂ।
ਨਾਲ।
ਜਿਵੇਂ ਹੁਣ ਮੈਂ ਰੀਲਾਂ ਬਣਾਉਣਾ,
ਬਿਲਕੁਲ, ਤੁਸੀਂ ਰੀਲਾਂ
ਹੂੰ
ਮੈਂ ਪਤਾ ਨਹੀਂ ਕਿੱਥੋਂ ਦੀ ਕਿੱਥੇ ਕਿੱਥੇ ਰੀਚ ਆਊਟ ਕਰਦਾ।
ਤੇ ਫੋਕਸ ਕਿੱਥੋਂ ਕਿੱਥੋਂ ਇਕੱਠਾ ਕਰਦੇ ਹੋ?
ਔਰ
ਹਾਂਜੀ,
ਬਿਲਕੁਲ।
ਕੰਟੈਂਟ ਮਿਹਨਤ ਤਾਂ ਇਹ ਵੀ ਇਕੁਅਲੀ ਕਰਦੇ ਨੇ।
ਮਸਾਲਾ
ਇਹ ਵੀ ਸੇਮ ਹੈ।
ਹਾਂ।
ਹੁਣ ਇਹ ਸਿਰਫ ਜਿਹੜੇ ਬੰਦੇ ਐਕਟਿੰਗ ਫੀਲਡ 'ਚ ਜੁੜੇ ਨੇ, ਇਹ ਉਹਨਾਂ ਨੂੰ ਪਤਾ ਵੀ ਕੀ ਕਿੰਨੀ ਮਿਹਨਤ ਇੱਥੇ ਵੀ ਲੱਗਦੀ ਹੈ, ਤੇ ਜਿਹੜੇ ਨਾਰਮਲੀ ਰੀਲਾਂ ਦੇਖ ਰਹੇ ਉਹਨਾਂ ਨੂੰ ਲੱਗਦਾ ਲੈ ਆਹ ਕੀ ਹੈ, ਆਹ ਕੀ ਹੈ।
ਮਸਾਲਾ ਇਕੱਠਾ ਕਰਨਾ। ਹੂੰ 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 ਇੱਕ ਰੀਲ ਪਿੱਛੇ ਜ਼ੋਰ ਕਿੰਨਾ ਕੁ ਲੱਗਦਾ ਹੈ?
ਬਹੁਤ ਅਸੀਂ ਭੰਗੜਾ ਵੀਡੀਓਜ਼ ਬਣਾਉਂਦੇ ਹਾਂ, ਮਤਲਬ ਮੈਂ ਬਣਾਉਣਾ ਨਾ, ਤੇ ਅਸੀਂ 17 ਸੈਕਟਰ ਜਾ ਕੇ ਬਣਾਉਂਦੇ ਹਾਂ।
ਹੂੰ
ਹੁਣ ਬਾਰਿਸ਼ ਪੈ ਰਹੀ ਹੋਵੇ, ਉਹਦੀ ਵੇਟ ਕਰਨ ਲੱਗ ਜਾਂਦੇ ਹਾਂ ਰਾਤ ਦੇ 12 1। ਕੱਲ੍ਹ ਵੀ ਅਸੀਂ ਬਣਾਉਣ ਲੱਗੇ ਸੀ, 2-2 ਵੱਜ ਜਾਂਦੇ ਸਾਨੂੰ ਉੱਥੇ ਬੈਠੇ।
17 ਸੈਕਟਰ ਜਿੱਥੇ ਐਮਸੀ ਦਫ਼ਤਰ, ਉੱਥੇ ਸਾਹਮਣੇ ਤਾਂ ਨੀ ਤੁਸੀਂ ਬਣਾਉਂਦੇ ਜਿਵੇਂ ਗੱਡੀਆਂ ਤੁਹਾਡੀ ਸ਼ਾਇਦ ਮੈਂ ਵੀਡੀਓ ਵੀ ਸ਼ਾਇਦ ਕੀਤੀ ਹੋਈ ਹੈ, ਯਾਦ ਹੈ ਤੁਹਾਨੂੰ ਕੁਛ?
ਹਾਂਜੀ, ਉੱਥੇ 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 ਹੀ। ਅੱਛਾ, ਨਹੀਂ, ਮੈਨੂੰ ਨਹੀਂ ਚੇਤੇ।
ਤੁਹਾਡੀ ਟੀਮ ਇੱਕ ਹੈਗੀ ਹੈ ਤਾਂ ਉਹ ਮਤਲਬ ਓਪਨ ਹੀ ਉਹਨਾਂ ਗੱਡੀ ਰੋਕ ਕੇ ਉੱਥੇ ਕਰਨਾ ਸ਼ੁਰੂ ਕਰ ਦੇਣਾ।
ਹਾਂਜੀ, ਟੀਮ ਹੈ ਸਾਡੀ। ਹਾਂਜੀ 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 ਹਾਂਜੀ।
ਮਤਲਬ ਤੁਸੀਂ ਮਤਲਬ ਉਹਨਾਂ ਸਾਰੀ ਟੀਮ ਤੁਹਾਡੀ।
ਤੇ ਸਾਨੂੰ ਕਾਫੀ ਸਾਲ ਹੋ ਗਏ ਉੱਧਰ ਕਰਦੇ ਨੂੰ, ਤੇ ਮਤਲਬ ਉਹੀ ਹੈ ਵੀ ਇਹ ਭੰਗੜੇ ਪਿੱਛੇ ਹੁਣ ਸਾਨੂੰ ਘੱਟੋ ਘੱਟ ਨਹੀਂ ਤਾਂ ਕਈ ਵਾਰੀ 10-15 ਟੇਕ ਵੀ ਲਾਏ ਨੇ, ਵੀ ਜਿੱਡਾ ਵੱਡਾ ਗਰੁੱਪ ਉਹ ਓਡੀਆਂ ਕਿਸੇ ਦੀ ਗਲਤੀ ਹੋ ਗਈ, ਚਲੋ ਜੀ ਦੁਬਾਰਾ, ਚਲੋ ਜੀ ਦੁਬਾਰਾ, ਚਲੋ ਜੀ ਦੁਬਾਰਾ।
ਹੂੰ
ਗਰਮੀ 'ਚ ਤਾਂ ਪਸੀਨੋ ਪਸੀਨੀ, ਸਰਦੀਆਂ 'ਚ ਤੇ ਫੇਰ ਦੂਜਾ ਕੰਮ।
ਹੂੰ
ਸਹੀ ਗੱਲ ਹੈ।
ਅਸੀਂ ਹੁਣ ਫਿਲਮ ਤੇ ਫਿਰ ਵਾਪਸ ਆਣੇ ਆ। ਫਿਲਮ ਦਾ ਹੁਣ ਲੋਕ ਇਸ ਫਿਲਮ ਨਾਲ ਜੁੜਨਗੇ। ਚਲੋ ਪਿਆਰ ਸਾਰਿਆਂ ਨੂੰ ਹੁੰਦਾ, ਜਵਾਨੀ 'ਚ ਸਾਰਿਆਂ ਨੂੰ ਹੁੰਦਾ, ਕਈ ਸਾਰੀ ਉਮਰ ਹੀ ਪਿਆਰ ਕਰੀ ਜਾਂਦੇ ਨੇ, ਤੇ ਉਸ ਚੀਜ਼ ਦਾ ਹੁਣ ਲੋਕਾਂ ਨੂੰ ਹਾਸਾ ਮਖੌਲ ਸਾਰਾ ਕੁਝ ਪਰਿਵਾਰਿਕ ਹੈਗਾ, ਸਭ ਤੋਂ ਪਹਿਲਾਂ ਜਾਨਣਾ ਚਾਹਾਂਗੇ।
ਹਾਂਜੀ ਹਾਂ, ਬਿਲਕੁਲ ਪਰਿਵਾਰਿਕ ਹੈ। ਤੁਸੀਂ ਬੇਧੜਕ ਦੇਖ ਸਕਦੇ ਹੋ, ਫੈਮਿਲੀ 'ਚ ਬਹਿ ਕੇ ਵੀ ਦੇਖ ਸਕਦੇ ਹੋ, ਇਕੱਲੇ ਵੀ ਦੇਖ ਸਕਦੇ ਹੋ। ਔਰ ਪਿਆਰ ਤਾਂ ਚਲੋ ਇੱਕ ਬਹੁਤ ਵਧੀਆ ਅਹਿਸਾਸ ਹੈ, ਜੇ ਸਾਰੀ ਉਮਰ ਵੀ ਚੱਲੀ ਜਾਵੇ ਤਾਂ ਉਹ 'ਚ ਮੈਨੂੰ ਲੱਗਦਾ ਕੁਛ ਗਲਤ ਨਹੀਂ ਹੈਗਾ।
ਹਾਂ ਬਿਲਕੁਲ। ਹੂੰ ਹੂੰ
ਸੋ ਹਾਂ, ਤੁਸੀਂ ਫਿਲਮ ਬਹੁਤ ਨੀਟ ਐਂਡ ਕਲੀਨ ਹੈ ਤੇ ਪਿਆਰ ਨੂੰ ਲੈ ਕੇ ਫਿਲਮ ਹੈ, ਤੇ ਤੁਸੀਂ ਐਦਾਂ ਨਹੀਂ ਵੇਖੋਗੇ ਕਿ ਕੋਈ ਹੋਰ ਪਰਫਾਰਮ ਕਰ ਰਿਹਾ, ਤੁਸੀਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਲੱਭਣ ਦੀ ਕੋਸ਼ਿਸ਼ ਕਰੋਗੇ ਔਰ ਮਿਲੂਗਾ ਵੀ, ਔਰ ਜਾਂ ਆਪਣੇ ਆਸ-ਪਾਸ ਦੇ ਲੋਕਾਂ ਨੂੰ, ਕਿਉਂਕਿ ਸਕ੍ਰਿਪਟ ਬਹੁਤ ਕਲੋਜ਼ ਟੂ ਰਿਐਲਿਟੀ ਹੈ।
ਹੂੰ
ਅਸੀਂ ਆਸ-ਪਾਸ ਹਰ ਕਿਸੇ ਨੇ ਹੀ ਪਿਆਰ ਕੀਤਾ ਹੁੰਦਾ, ਹਰ ਕਿਸੇ ਦੇ ਦਿਲ ਟੁੱਟਿਆ ਹੁੰਦਾ, ਜਾਂ ਆਪਣੇ ਪਿਆਰ ਫਿਰ ਅਲੱਗ-ਅਲੱਗ ਤਰੀਕੇ ਦੇ, ਘਰ ਘਰ ਦੇ ਨਾਲ ਵੀ ਪਿਆਰ ਹੈ, ਜਾਂ ਉਹ ਸਾਰੀਆਂ ਤੁਹਾਨੂੰ ਚੀਜ਼ਾਂ ਦੇਖਣ ਨੂੰ ਮਿਲਣਗੀਆਂ।
ਉਹਨਾਂ ਆਹੋ ਉਹਨਾਂ ਨੂੰ ਵੀ ਹੌਸਲਾ ਮਿਲੇਗਾ ਵੀ ਵਾਪਸੀ ਵੀ ਹੋ ਜਾਂਦੀ ਪਿਆਰ 'ਚ, ਉਹ ਚੀਜ਼ਾਂ ਵੀ ਸ਼ਾਇਦ ਫਿਲਮ 'ਚ ਹੋਣਗੀਆਂ ਵੀ ਇਹਨਾਂ ਕਿ ਦਿਲ ਤੋੜ ਕੇ ਉਦੋਂ ਬਾਅਦ ਬੰਦਾ ਕਹੇ ਯਾਰ ਇਹ ਤਾਂ ਮਿਲਦੇ ਹੀ ਨਹੀਂ।
ਇਹ ਸਰਪ੍ਰਾਈਜ਼ ਆ ਹਨਾ
ਸਿੰਮੀ ਮੈਮ ਨੇ
ਇਹ
ਤੁਹਾਡੇ ਵਾਸਤੇ, ਇਹ
ਹਾਂ, ਇਹ ਸਰਪ੍ਰਾਈਜ਼
ਹੈਂ?
ਸਰਪ੍ਰਾਈਜ਼ ਹੈ, ਇਹ
ਹੈ।
ਸਰਪ੍ਰਾਈਜ਼ ਆ।
ਆਹੀ ਤਾਂ ਹੈਗਾ ਨਾ।
ਸਰਪ੍ਰਾਈਜ਼ ਹੈ, ਇਹਦੇ ਲਈ ਤੁਹਾਨੂੰ 25 ਜੁਲਾਈ ਨੂੰ ਵੇਖਣੀ ਪਊਗੀ।
ਮੇਰੇ ਹਿਸਾਬ ਨਾਲ ਮਿਹਨਤ ਕਿਤੇ ਵੀ ਕਰ ਲਓ, ਮਿਹਨਤ ਤੁਹਾਡੀ ਵਿਅਰਥ ਨਹੀਂ ਜਾਂਦੀ ਜੇ ਕਿਤੇ ਕਰ ਲਓ।
25 ਜੁਲਾਈ ਨੂੰ ਦੇਖਣੀ ਹੈ।
ਇਹ ਤਾਂ ਹੈ ਜੀ। ਮੈਮ ਨੇ ਜਿਹੜੀ, ਨਹੀਂ ਨਹੀਂ, ਸਾਰਿਆਂ ਨੇ ਕੀਤੀ ਹੈ, ਸਾਰਿਆਂ ਨੇ ਆਪਣੇ ਫੀਲਡ 'ਚ ਦੇਖੋ ਕੀਤੀ ਹੁੰਦੀ ਹੈ।
ਤੁਸੀਂ ਮਤਲਬ ਜ਼ਿਆਦਾ ਮਿਹਨਤ ਕੀਤੀ ਹੈ, ਹੈਂ ਕਹਿੰਦੇ ਹੈ ਤਾਂ
ਇਹ ਉਸ ਬੰਦੇ ਨੂੰ ਪਤਾ ਹੁੰਦਾ ਵੀ ਮੈਂ ਇੱਥੇ ਤੱਕ ਕਿਹੜੀ ਸਟਰਗਲ ਕਰ ਕਰਕੇ ਪਹੁੰਚਿਆ।
ਨਹੀਂ ਬਿਲਕੁਲ ਨਹੀਂ, ਕਈਆਂ ਨੇ ਮਤਲਬ ਉਹੀ ਕੰਮ ਕਰਨ ਵਾਸਤੇ ਆਉਂਦੇ ਨੇ ਯੂਨੀਵਰਸਿਟੀਆਂ 'ਚ, ਬਸ ਅਸੀਂ ਤਾਂ ਆਸ਼ਕੀ ਕਰਨ ਵਾਸਤੇ ਆਏ ਆ ਤੇ ਆਸ਼ਕੀ ਕਰਕੇ ਵਾਪਸ ਮੁੜਨਾ ਹੈ।
ਉਹ ਚਲੋ ਆਸ਼ਕੀ 'ਚ ਉਹੀ ਗੱਲ ਹੈ ਵੀ ਜਿਹੜਾ ਬੰਦਾ ਜਿੱਥੇ ਜੋ ਕੰਮ ਕਰ ਰਿਹਾ ਉਹਦੇ 'ਚ ਪਰਫੈਕਟ ਹੋਣਾ ਚਾਹੀਦਾ ਫਿਰ।
ਹਾਂ
ਉਹ ਆਸ਼ਕੀ ਸਕਸੈਸ ਹੋ ਗਿਆ।
ਹਾਂ, ਫਿਰ ਤੁਹਾਡੀ ਸ਼ਿੱਦਤ ਤਾਂ ਜ਼ਰੂਰੀ
ਹਾਂ
ਫਿਰ ਉਹਦੀ ਸ਼ਿੱਦਤ ਹੋਣੀ ਚਾਹੀਦੀ ਆ, ਉਹ ਉੱਥੇ ਸਕਸੈਸ ਹੋਵੇ ਉਹਦੀ ਵੀ ਹਾਂ ਮੈਂ ਅਗਰ ਬਣ ਠਣ ਕੇ ਆ ਰਿਹਾ ਤੇ ਕੋਈ ਕੁੜੀ
ਇਹ ਮੈਨੀਫੈਸਟੇਸ਼ਨ ਵਾਲੀ ਗੱਲ ਉੱਥੋਂ ਹੀ ਨਿਕਲਦੀ ਹੈ।
ਸੈੱਟ ਹੋਣੀ ਚਾਹੀਦੀ ਆ, ਅੱਜ ਸੈੱਟ ਹੋਣੀ।
ਨਹੀਂ, ਐਕਚੁਅਲੀ ਕੋਈ ਇੱਕ ਇਹ ਵੀ ਕਹਿ ਦੇਣਾ ਸੋਹਣਾ ਲੱਗ ਰਿਹਾ, ਸਫਲ
ਹਾਂ,
ਉਹਦੇ ਲਈ ਇਹੀ ਆ।
ਹੈ।
ਸਫਲ। ਇਹ ਕਿੰਨਾ ਕੁ ਹੁੰਦਾ ਬੰਦਾ ਦਾ, ਜਿਵੇਂ ਕਹਿੰਦੇ ਸਵੇਰੇ ਦੇ ਕੁੜੀਆਂ ਨੂੰ ਇਹ ਕਿੰਨਾ ਕੁ ਹੁੰਦਾ, ਜਿਵੇਂ ਮੰਨ ਲਓ ਤੁਸੀਂ ਪਟਿਆਲਾ ਯੂਨੀਵਰਸਿਟੀ ਪੜ੍ਹੇ ਹੋ, ਵੀ ਕੁੜੀ ਵਧੀਆ ਘਰੋਂ ਆਪਣੇ ਹਰ ਕੋਈ ਤਿਆਰ ਹੋ ਕੇ ਆਉਂਦਾ, ਵੀ ਕੁੜੀਆਂ ਨੂੰ ਕਿੰਨਾ ਕੁ ਹੁੰਦਾ ਵੀ ਮੈਨੂੰ ਕੋਈ ਮੁੰਡਾ ਵੇਖ ਕੇ ਜਾ ਕਰੇ ਕਿਆ ਬਾਤ ਹੈ, ਇਹ ਚੀਜ਼ਾਂ ਹੁੰਦਾ ਕਿਸੇ ਨੂੰ?
ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਸੀ ਤਿਆਰ ਹੋਣ ਦਾ। ਸਾਡੇ ਪਲੇ ਤਾਂ ਹੁੰਦੇ ਰਹਿੰਦੇ, ਪਜਾਮੇ ਪਾਏ, ਕਿਹਨੇ ਦੇਖਣਾ, ਟੀ-ਸ਼ਰਟ, ਜੂੜਾ ਬੰਨਿਆ ਡਿਪਾਰਟਮੈਂਟ ਦੇ ਅੰਦਰ।
ਅੱਛਾ, ਚੰਡੀਗੜ੍ਹ ਦੀ ਗੱਲ ਕਰਦਾ ਮੈਂ।
ਚੰਡੀਗੜ੍ਹ ਚ ਸਰ ਮੇਰਾ ਗਰਲਸ ਕਾਲਜ ਸੀ,
ਅੱਛਾ, ਗੱਲ ਸੀ
ਔਰ
ਮੈਨੂੰ ਐਕਸਪੀਰੀਅੰਸ ਹੀ ਨਹੀਂ ਮਿਲਿਆ।
ਨਹੀਂ
ਮੈਨੂੰ ਐਵੇਂ ਲੱਗਦਾ ਕਿ ਕੁੜੀਆਂ ਆਪਦੇ ਲਈ ਤਿਆਰ ਹੁੰਦੀਆਂ ਨੇ, ਕੁੜੀਆਂ ਮੁੰਡਿਆਂ ਲਈ ਤਿਆਰ ਨਹੀਂ ਹੁੰਦੀਆਂ।
ਤੇ ਹਾਂ, ਆਪਦੇ ਵਾਸਤੇ ਤਿਆਰ ਹੁੰਦੀਆਂ ਨੇ ਕੁੜੀਆਂ।
ਵੇਖ, ਅੱਛਾ, ਚਲੋ ਅਸੀਂ ਮੰਨ ਲੈਂਦੇ ਹਾਂ।
ਮੰਨ ਲੈਂਦੇ ਆ ਕਿਉਂਕਿ ਅਸੀਂ ਤੇ ਕੁੜੀਆਂ ਲਈ ਤਿਆਰ ਹੋਈਦਾ, ਅਸੀਂ ਸ਼ਾਇਦ ਅਸੀਂ ਫਿਰ ਤਾਂ ਰਿਲੇਟ ਕਰ ਪਾਉਂਦੇ, ਕੁੜੀਆਂ ਹੀ ਸਾਡੇ ਲਈ ਤਿਆਰ।
ਹਾਂ, ਫਿਰ ਆਪਦੇ ਆਪ। ਹਾਂ, ਨਹੀਂ, ਕੁੜੀਆਂ ਕੁੜੀਆਂ ਵਾਸਤੇ ਰੈਡੀ ਹੁੰਦੀਆਂ ਨੇ, ਅੱਜ ਮੈਂ ਬੈਟਰ ਲੱਗ ਰਹੀ ਹਾਂ ਯਾਰ, ਆਮ ਲੁਕਿੰਗ ਬੈਟਰ।
ਨਹੀਂ, ਇਹ ਕਿਉਂ ਜ਼ਰੂਰਤ ਪਈ ਵੀ ਇਹ ਸ਼ਬਦ ਕਹਿਣ ਦੀ? ਦੇਖੋ ਇਹ ਸਾਰੇ ਇੱਕ ਦੂਜੇ ਵਾਸਤੇ ਤਿਆਰ ਹੁੰਦੇ ਨੇ ਮੇਰੇ ਹਿਸਾਬ ਦੇ ਨਾਲ ਤਾਂ।
ਹਾਂ,
ਨਹੀਂ, ਮੁੰਡੇ ਹੁੰਦੇ
ਨਹੀਂ, ਮਤਲਬ ਸਾਰੇ ਤਾਂ ਨਹੀਂ ਕਹਿ ਸਕਦੇ ਕਿ ਇਹਨੂੰ ਆਪਣੇ ਆਪ ਨੂੰ ਉਹ ਚੰਗਾ ਲੱਗਦਾ ਹੈ, ਵਧੀਆ ਵੀ ਸੋਹਣੇ ਲੱਗੇ ਆ, ਵਧੀਆ ਲੱਗੇ ਬੇਸਿਕਲੀ।
ਹਾਂ, ਨਹੀਂ ਚਲੋ ਜਿਹੜੀ ਕੁਦਰਤ ਨੇ ਹਾਂ
ਪਰ ਮੁੰਡੇ ਸ਼ਾਇਦ, ਮੁੰਡੇ ਮਤਲਬ ਜ਼ਿਆਦਾ ਤਾਂ ਨਹੀਂ, ਪਰ ਹਾਂ ਠੀਕ ਹੈ, ਇੰਨਾ ਕੰਪਲੀਮੈਂਟ ਤਾਂ ਮੁੰਡੇ ਵੀ ਚਾਹੁੰਦੇ ਹੁੰਦੇ ਕਿ ਕਹੋ ਯਾਰ ਕਿ ਅੱਜ ਕੀ
ਮੁੰਡੇ ਸੱਚ ਜਾਣਦੇ,
ਜਿਵੇਂ ਕਨਸੈਪਟ ਹੈ ਨਾ ਵੀ ਮੁੰਡੇ ਕਹਿੰਦੇ ਅਸੀਂ ਕੁੜੀਆਂ ਨੂੰ ਨਹੀਂ ਸਮਝ ਪਏ, ਸੇਮ ਵੀ ਅਸੀਂ ਮੁੰਡਿਆਂ ਨੂੰ ਨਹੀਂ ਸਮਝ ਪਏ, ਕਨਸੈਪਟ ਕੀ ਹੈ ਤੁਹਾਡਾ,
ਬਾਤ ਹੈ ਬਾਈ। ਸਮਝਣਾ ਚਾਹੁੰਦਾ ਕੌਣ ਹੈ ਮੇਨ ਮੁੱਦਾ ਇਹ ਹੈ।
ਕਨਸੈਪਟ ਕੀ ਹੈ?
ਬੰਦਾ ਸਮਝ ਆਉਂਦਾ ਜਦੋਂ ਕਹਿੰਦੇ ਨਾ ਉਹ ਲੱਡੂ ਖਾ ਲੈਂਦਾ ਨਾ, ਫਿਰ ਬੰਦਾ ਸਮਝਦਾ ਵੀ ਆਹ ਸੀ ਕੰਮ ਸਾਰਾ ਕਹਾਣੀ।
ਸਮਝ ਤਾਂ ਲੱਗਦੀ ਨਹੀਂ। ਕਹਾਣੀ ਇਹ ਸਹੀ ਸੀ।
ਪਹਿਲਾਂ ਕਹਿੰਦੇ ਜਿਹੜੇ ਫੁੱਲ ਫੁੱਲ ਸੱਟੇ ਜਾਂਦੇ, ਫਿਰ ਫੁੱਲ ਸਾਰੇ ਹੀ ਉਹ ਕਈਆਂ ਦੇ ਮੁਰਝਾ ਜਾਂਦੇ ਨੇ, ਕਈਆਂ ਦੇ ਪੂਰੇ ਖਿਲੇ ਰਹਿੰਦੇ ਨੇ। ਤੇ ਚਲੋ ਵਧੀਆ ਲੱਗਦਾ ਜਦ ਤੁਸੀਂ ਆਪਾਂ, ਚਲੋ ਮੈਂ ਵੀ ਚਾਹਾਂਗਾ ਵੀ ਸਾਰੇ ਅਜਿਹੀ ਫਿਲਮਾਂ ਦੇ ਹਿੱਸਾ ਬਣੋ।
ਹਾਂ,
ਤੇ ਕੀ ਮੈਸੇਜ ਕੀ ਹੈਗਾ? ਚਲੋ ਤੁਸੀਂ ਵੱਡੀਆਂ ਫਿਲਮਾਂ 'ਚ ਵੀ ਕੰਮ ਕਰ ਚੁੱਕੇ ਹੋ ਸਾਰੇ, ਚਲੋ ਤੁਸੀਂ ਰੀਲ ਦੇ ਵਿੱਚ ਕਾਫੀ ਪਰਫੈਕਟ ਹੈਗੇ ਹੋ, ਇੱਕ ਮੈਸੇਜ ਕੀ ਹੈ ਯੂਥ ਦੇ ਲਈ?
ਯੂਥ ਦੇ ਲਈ ਮੈਸੇਜ ਬਹੁਤ ਸੋਹਣਾ ਹੈ। ਤੁਸੀਂ ਆਪਣੇ ਹਿਸਾਬ ਨਾਲ ਦੇਖ ਸਕਦੇ ਹੋ, ਜਿੱਦਾਂ ਮੈਸੇਜ ਲੈਣ ਨੂੰ 10 ਮੈਸੇਜ ਹੋਣਗੇ, ਤੁਹਾਡੇ ਲਈ ਕਿਹੜਾ ਕਾਰਗਰ ਹੈ। ਦੋਸਤੀ ਦਾ ਮੈਸੇਜ ਲੈ ਸਕਦੇ ਹੋ, entertainment ਵੀ ਹੈ, ਪਿਆਰ ਵੀ ਹੈ, entertainment ਹੈ, ਪਿਆਰ ਹੈ, ਦੋਸਤੀ ਹੈ, ਫਨ ਲਵਿੰਗ ਚੀਜ਼ਾਂ ਹੈ।
ਜ਼ਰੂਰੀ ਮੈਸੇਜ ਨਹੀਂ, entertainment ਹੀ ਬਹੁਤ ਵੱਡੀ ਚੀਜ਼ ਹੈਗੀ ਹੈ। ਹੂੰ ਹੂੰ ਹੂੰ
ਤੁਹਾਨੂੰ ਬਹੁਤ ਸਾਰਾ ਮਿਕਸਚਰ ਮਿਲੂਗਾ ਇਹਦੇ ਵਿੱਚ, ਬਹੁਤ ਸਾਰਾ ਟੈਕਸਚਰ ਮਿਲੂਗਾ ਔਰ ਤੁਸੀਂ ਜ਼ਰੂਰ ਫਿਲਮ ਦੇਖ ਕੇ ਖੁਸ਼ ਹੋਵੋਗੇ।
ਹੂੰ ਤੁਹਾਡਾ?
ਮੈਨੂੰ ਇਹ ਲੱਗਦਾ ਵੀ ਮੈਸੇਜ ਇਹ ਹੈ ਕਿ ਕੁਝ ਵੀ ਕਰੋ, ਸੈਲਫਲੈਸ ਹੋ ਕੇ ਕਰੋ, ਚਾਹੇ ਪਿਆਰ ਹੈ, ਚਾਹੇ ਦੋਸਤੀ, ਚਾਹੇ ਕੁਝ ਵੀ ਹੈ, ਵੀ ਸੈਲਫਲੈਸ, ਵੀ ਜੇ ਕੁਝ ਵੀ ਕਰਨਾ ਤਾਂ ਬਸ ਸ਼ਿੱਦਤ ਨਾਲ।
ਬਿਲਕੁਲ। ਹੂੰ ਹੂੰ ਬਹੁਤ ਸਿਆਣੇ ਇਹਨਾਂ ਦੇ ਸ਼ਬਦ ਨੇ, ਅਸੀਂ ਜਿੰਨੇ ਵੀ ਅਸੀਂ ਲੈ ਲੈਣਾ
ਹਾਂ, ਮੇਰੇ ਵੱਲੋਂ ਵੀ ਇਹੀ ਕਾਪੀ ਪੇਸਟ ਹੈ
ਹਾਂ, ਸੇਮ ਮੇਰੇ ਵੱਲੋਂ।
ਹਾਂ, ਕਾਪੀ ਆ ਇੱਕੋ ਆ, ਇੱਥੇ ਇਹੀ ਮੈਸੇਜ ਹੈ ਇਹਦੇ ਵਿੱਚ।
ਇਹੀ ਹੈ ਜੀ, ਇਹੀ ਮੇਰਾ ਜੀ।
ਲੈ ਹਾਂ,
ਹਾਂ,
ਨਹੀਂ, ਮਤਲਬ ਅਸੀਂ ਬਹੁਤ ਇਹਨਾਂ ਤੋਂ
ਨਹੀਂ, ਮੋਟੋ ਹੀ ਇਹ ਹੈ, ਕੰਪਿਊਟਰ ਕੰਪਿਊਟਰ
ਕੰਪਿਊਟਰ ਜੀ
ਕੰਪਿਊਟਰ
ਰਾਈਟਰ ਇਹਨਾਂ ਨੂੰ ਵੱਡਾ ਹੁੰਦਾ ਵੀ ਅਸੀਂ ਸਾਡੀ ਜਿਹੜੀ ਕਲਮ ਹੈਗੀ ਆ ਹੋਰ ਤੇਜ਼ ਚੱਲੇਗੀ ਜੇਕਰ ਸਾਡੀ ਫਿਲਮ ਨੂੰ ਲੋਕ ਦੇਖਣਗੇ ਤਾਂ।
ਇੱਧਰ।
ਬਿਲਕੁਲ ਬਿਲਕੁਲ।
ਤੁਹਾਡਾ ਕੀ ਮੈਸੇਜ ਹੈਗਾ, ਕਿਉਂਕਿ ਇਸ ਫਿਲਮ ਪਿੱਛੇ ਬਹੁਤ ਨੀਂਦਾਂ ਬੰਦੇ ਦੀ ਉੱਡੀਆਂ ਹੁੰਦੀਆਂ, ਜੋ ਲਿਖਣ ਲੱਗਿਆ ਬੰਦਾ ਰਾਤੋਂ ਰਾਤ ਹੀ ਲੱਗ ਜਾਂਦੀਆਂ ਨੇ।
ਦੇਖੋ ਇਹ ਦੇਖੋ, ਹਰੇਕ ਨੇ ਮਿਹਨਤ ਕੀਤੀ ਹੈ ਇਸ ਫਿਲਮ ਤੇ। ਸਾਡੇ ਛੋਟੇ ਤੋਂ ਮਤਲਬ ਲਾਈਟ ਵਾਲੇ ਨੇ ਲਾਈਟਾਂ ਚੱਕੀਆਂ ਨੇ, DOP sir ਨੇ ਦਿਨ ਰਾਤ ਕੈਮਰਾ ਆਪਰੇਟ, ਮਤਲਬ ਸਭ ਦੀਆਂ ਮਿਹਨਤਾਂ ਨੇ। ਅਸੀਂ ਵਰਕਸ਼ਾਪਸ ਲਗਾਈਆਂ ਨੇ, ਪੋਸਟ ਤੇ ਕੰਮ ਹੋਇਆ, ਅਸੀਂ ਬਹੁਤ ਡਿਟੇਲਿੰਗ ਨਾਲ ਫਿਲਮ ਬਣਾਈ ਹੈ ਤੇ ਹਰੇਕ ਦਾ ਮਕਸਦ ਇਹੀ ਹੁੰਦਾ ਵੀ ਮੈਂ ਕੁਝ ਵਧੀਆ ਕਰ ਦੇਵਾਂ। ਸਾਡਾ ਵੀ ਮਕਸਦ ਇਹੀ ਹੈ ਵੀ ਕੁਝ ਵਧੀਆ ਕਰ ਦਈਏ, ਸਾਰੇ ਵੇਖਣਗੇ ਤੇ ਅੱਗੇ ਇਹੋ ਜਿਹੀਆਂ ਹੋਰ ਸੋਹਣੀਆਂ ਸੋਹਣੀਆਂ ਚੀਜ਼ਾਂ ਸਾਡੇ ਕੋਲ ਪਈਆਂ ਨੇ ਅਸੀਂ, ਪਰ ਉਦੋਂ ਹੀ ਕਰ ਪਾਵਾਂਗੇ ਜਦੋਂ ਇਹਨੂੰ ਪਿਆਰ ਮਿਲੂਗਾ, ਇਹਨੂੰ ਲੋਕ ਵੇਖਣਗੇ, ਐਪਰੀਸ਼ੀਏਟ ਕਰਨਗੇ।
ਮਤਲਬ ਇੱਕ ਵਾਰੀ ਹੁੰਦਾ ਜਦੋਂ ਆਪਾਂ ਸਟਾਰਟ ਕਰਦੇ ਹਾਂ, ਇੱਕ ਵਾਰੀ ਉਸ ਨੂੰ ਪੁਸ਼ਅਪ ਜ਼ਰੂਰੀ ਹੈਗਾ। ਬਾਕੀ ਆਰਟਿਸਟ ਜਿਹੜੇ ਹੁੰਦੇ ਨੇ ਉਹ ਵੀ ਸਪੋਰਟ ਕਰਨ, ਜਿਹੜੇ ਪੁਰਾਣੇ ਆਰਟਿਸਟ ਜਿਨ੍ਹਾਂ ਨਾਲ ਤੁਸੀਂ ਵੀ ਕੰਮ ਕਰ, ਤੁਸੀਂ ਵੀ ਜਾਣਨਾ ਚਾहें ਕਿਹੜੀ ਕਿਹੜੀ ਫਿਲਮਾਂ ਤੁਹਾਡੀਆਂ ਵੀ ਹੁਣ ਤੱਕ ਤੁਸੀਂ ਵੀ ਕੰਮ ਕਰ ਚੁੱਕੇ?
ਮੈਂ ਚੌਪਾਲ ਲਈ ਸ਼ਿਕਾਰੀ ਵੈਬ ਸੀਰੀਜ਼ ਕੀਤੀ ਹੈ।
ਜੀ ਜੀ।
ਇਸ ਤੋਂ ਇਲਾਵਾ PTC mister Punjab ਕੀਤੇ, PTC ਲਈ ਦੋ ਫਿਲਮਾਂ ਕੀਤੀਆਂ, ਡੋਰ ਤੇ ਚਾਂਦਨੀ।
ਹੂੰ ਹੂੰ ਮਤਲਬ ਬਿਲਕੁਲ ਜਿਹੜੇ ਜਿਹੜੇ ਆਰਟਿਸਟ ਤੁਸੀਂ ਜਿੱਦਾਂ ਪੰਜਾਬ ਯੂਨੀਵਰਸਿਟੀ ਪੰਜਾਬੀ 'ਚ ਪੜ੍ਹੇ, ਉੱਥੋਂ ਦੇ ਐਡੇ ਵੱਡੇ ਵੱਡੇ ਆਰਟਿਸਟ ਨਿਕਲੇ, ਉਹਨਾਂ ਨੂੰ
ਇਸ ਤੋਂ ਇਲਾਵਾ ਜ਼ੀ ਪੰਜਾਬੀ ਦੀ ਸੀਰੀਅਲ ਕੀਤੀ।
ਹਾਂਜੀ।
ਚਾਹੀਦਾ ਵੀ ਸਾਰਿਆਂ ਦਾ ਇੱਕ ਵਾਰੀ ਜ਼ਰੂਰ ਜਿਹੜਾ ਸਾਥ ਹੈਗਾ ਨਵੇਂ ਆਰਟਿਸਟ ਦਾ ਕਿਸੇ ਵੀ, ਚਾਹੇ ਕੋਈ ਨਵਾਂ ਕੰਮ ਸ਼ੁਰੂ ਕਰਦਾ, ਦੇਣਾ ਜ਼ਰੂਰੀ ਚਾਹੀਦਾ। ਸੋ ਅਸੀਂ ਚਾਹੁੰਦੇ ਹਾਂ ਕਿ ਸਾਰੇ ਤੁਹਾਡੀ ਫਿਲਮ ਨੂੰ ਜ਼ਰੂਰ ਦੇਖਣ। ਤੁਸੀਂ ਬਹੁਤ ਹਸਮੁਖ ਹੈਗੇ ਸਾਰੇ ਤੇ ਸਾਰੇ ਕਿਸੇ ਨਾ ਕਿਸੇ ਦਿਲ ਟੁੱਟੇ ਵਾਲੇ ਵੀ ਹੋਣਗੇ ਤੇ ਅਸੀਂ ਵੀ ਸਾਰਿਆਂ ਦੇ ਦਿਲ ਜੁੜਨਗੇ ਇਸ ਫਿਲਮ ਦੇਖ ਕੇ, ਤੇ ਜਿਨ੍ਹਾਂ ਨੂੰ ਹੌਸਲਾ ਟੁੱਟ ਚੁੱਕਿਆ ਉਹਨਾਂ ਨੂੰ ਹੌਸਲਾ ਮਿਲੇਗਾ ਵੀ ਇਹ ਚੀਜ਼ਾਂ ਮਿਲ ਜਾਂਦੀਆਂ ਨੇ ਵਾਪਸੀ 'ਚ।
Thank you.
ਤੇ 25 ਜੁਲਾਈ ਨੂੰ BTV ਤੇ ਇਸ ਫਿਲਮ ਨੂੰ ਜ਼ਰੂਰ ਦੇਖਿਓ। ਕੈਮਰਾ ਪਰਸਨ ਨਿਤਿਨ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।